ਸੀਨ ਭਾਵੇਂ ਛੋਟਾ ਸੀ ਦਿਲਜੀਤ ਭਾਜੀ ਨਾਲ, ਪਰ ਦਿਲਜੀਤ ਦੋਸਾਂਝ ਭਾਜੀ ਤੋਂ ਜੋ ਸਿੱਖਣ ਦਾ ਮੌਕਾ ਮਿਲਿਆ ਹੈ, ਜੋ ਉਹਨਾਂ ਦਾ ਔਰਾ ਸੀ, ਜੋ ਇੱਕ ਔਰਾ ਚੋਂ ਰਹਿੰਦੇ ਨੇ, ਹਮੇਸ਼ਾ ਕਨੈਕਟਡ ਰਹਿੰਦੇ ਨੇ ਪਰਮਾਤਮਾ ਦੇ ਨਾਲ, ਔਰ while I entering into that aura ਮੈਂ ਮਹਿਸੂਸ ਕਰ ਸਕਦੀ ਹਾਂ, ਉਹ ਇੱਕੀ ਦੇ ਵਿੱਚ ਮੈਂ ਉਹਨਾਂ ਤੋਂ ਸਿੱਖ ਕੇ ਆਈ। ਕਹਿੰਦੇ ਤੇਰੀ ਉਹ ਵਾਲੀ ਰੀਲ ਬੜੀ ਵਧੀਆ ਸੀ, ਤੇਰੀ ਉਹ ਵਾਲੀ ਰੀਲ ਬੜੀ, ਉਹਨੂੰ ਮੈਂ ਵੀਹ ਵਾਰੀ ਵੇਖਿਆ, ਚਾਲੀ ਵਾਰੀ ਵੇਖਿਆ, ਹੱਸੀ ਜਾਓ ਹੱਸੀ ਜਾਓ। ਮੈਂ ਕਿਹਾ ਇਹੀ ਲਿਆਣਾ।
ਠਾਕੁਰ ਸਾਹਿਬ ਨੇ ਜਦੋਂ ਰੱਬ ਬਣਾਉਣ ਲੱਗਾ ਨਾ, ਤੇ ਰੱਬ ਨੇ ਮਿੱਟੀ ਲਈ, ਨਾਲ ਹੀ ਅੱਖਾਂ ਕਰ ਲਈਆਂ ਬੰਦ। ਹਾਏ ਹਾਏ ਹਾਏ, ਪੂਰੀ ਕਸ਼ਿਸ਼ ਨਾਲ ਬਣਾਉਣ ਡਿਆ, ਕਿਤੇ ਗਲਤੀ ਨਾਲ ਹੀ ਵਿੱਚੋਂ ਅੱਖਾਂ ਖੁੱਲ ਗਈਆਂ। ਓਏ ਓਏ, ਆ ਕੀ ਓਏ, ਕੁੜੀ ਦੀ ਸ਼ਕਲ ਬਣ ਗਈ ਆ।
ਮੇਰੇ ਫਾਦਰ ਸਾਹਿਬ ਨੌ ਵਜੇ ਸੌਣ ਵਾਲੇ ਬੰਦੇ ਨੇ, ਬੀਪੀ ਦੀ ਗੋਲੀ ਖਾ ਕੇ। ਡੇਢ ਵਜੇ ਫੋਨ ਆਏਗਾ ਤੇ ਪਹਿਲੀ ਚੀਜ਼ ਕੀ ਨਿਕਲੇਗੀ? ਮੇਰਾ ਸ਼ੂਟ ਚੱਲਦਾ ਪਿਆ ਸੀ ਦਿੱਲੀ, ਔਰ ਮੇਰੇ ਮੂੰਹ ਚੋਂ ਨਿਕਲੇ ਸੁੱਖ ਹੋਵੇ ਘਰ ਕਿ ਪਾਪਾ ਦਾ ਫੋਨ ਡੇਢ ਵਜੇ, ਬਟਨਾਂ ਵਾਲਾ ਫੋਨ ਸੀ ਉਦੋਂ ਮੇਰੇ ਕੋਲ, ਕੁਦਰਤੀ ਔਨ ਰਹਿ ਗਿਆ।
ਜੀ। ਹੂੰ। ਹੂੰ।
ਉਧਰੋਂ ਮੈਨੂੰ ਔਨ the air ਕਹਿ ਰਹੇ ਸੀਗੇ ਕਿ ਹਾਂਜੀ ਮਨਦੀਪ ਜੀ ਰੈਡੀ, ਤਿੰਨ ਦੋ ਇੱਕ ਸਟਾਰਟ। ਇਧਰੋਂ ਪਾਪਾ ਜੀ ਸਟਾਰਟ ਹੋ ਗਏ। ਮੈਂ ਕਿਹਾ ਸੁੱਖ ਹੋਵੇ ਸੀ। ਮੈਂ ਫੋਨ ਐ ਵੇਖਿਆ, ਮੈਂ ਉਹਨਾਂ ਨੂੰ ਕਿਹਾ ਰੁਕੋ, ਕੁਛ ਗੜਬੜ ਹੋ ਗਈ ਘਰੇ। ਮੈਂ ਫੋਨ ਚੁੱਕਿਆ ਤੇ ਪਾਪਾ ਰੋ ਰਹੇ ਸੀ, ਲਿਟਰਲੀ ਰੋ ਰਹੇ ਸੀ ਉੱਚੀ ਉੱਚੀ, ਮਨਦੀਪ ਪੁੱਤ ਸਾਰਾ ਕੁਛ ਛੱਡ ਕੇ ਆ ਜਾ, ਮੈਨੂੰ ਕੁਛ ਨਹੀਂ ਚਾਹੀਦਾ ਪੁੱਤ, ਕੋਈ ਚਾਹੀਦੀ ਨਹੀਂ ਸਾਨੂੰ, ਚਾਹੀਦੀਆਂ ਨਹੀਂ, ਆ ਕੁਝ ਨਹੀਂ ਤੇਰਾ ਚਾਹੀਦਾ।
ਜੀ।
ਮੈਂ ਕਿਹਾ ਪਾਪਾ ਮੈਂ ਹਾਂ, ਮੈਂ ਕਿਹਾ ਗੱਲ ਦੱਸੋ।
ਗੱਲ ਤਾਂ ਦੱਸੋ ਕੀ ਹੋ ਗਈ?
ਗੱਲ ਕੋਈ ਨਹੀਂ ਬੇਟੇ, ਮੈਂ ਤੈਨੂੰ ਕਹਿ ਤਾ ਤੂੰ ਆ ਜਾ, ਮੈਂ ਮਰ ਗਿਆ ਬਸ। ਮੈਂ ਮੈਂ ਕਿਹਾ ਕੁਛ ਹੋ ਗਿਆ ਵੀ ਏਡੀ ਵੱਡੀ ਗੱਲ ਕਰਤੀ। ਮੇਰੇ ਕੋਲ ਤੇ ਉਹ ਐਕਟ ਹੀ ਨਹੀਂ ਹੋਇਆ। ਬਾਅਦ ਵਿੱਚੋਂ ਮੈਨੂੰ ਸਾਰੇ ਮਨਾਉਂਦੇ ਰਹੇ, ਕਹਿੰਦੇ ਐਕਟ ਕਰਦੇ, ਇੰਨਾ ਕਾਮੇਡੀ ਐਕਟ, ਇੰਨੀ ਸੀਰੀਅਸ ਗੱਲ ਸੁਣ ਕੇ ਕੋਈ ਕਰ ਸਕਦਾ? ਮੈਂ ਫਿਰ ਵੀ ਕਿਤੇ ਨਾ ਕਿਤੇ ਕਰਕੇ ਉਹਨਾਂ ਵਿਚਾਰਿਆਂ ਨੇ ਮੈਨੂੰ ਨਾ ਮਤਲਬ ਚਲੋ ਐਲੀਮੀਨੇਟ ਕਰਨਾ ਪਿਆ। ਮੈਂ ਉੱਥੋਂ ਕਿਸ ਤਰੀਕੇ ਨਾਲ ਵੀ ਕਿਹਾ ਮੈਨੂੰ ਟ੍ਰੇਨ ਤੇ ਚੜਾਓ, ਮੈਂ ਅੰਮ੍ਰਿਤਸਰ ਪਹੁੰਚਣਾ, ਕੁਛ ਤੇ ਗੜਬੜ ਹੋਈ।
ਉਸੇ ਰਾਤ ਹੀ?
ਪਤਾ ਨਹੀਂ ਵਿਚਾਰਿਆਂ ਨੇ ਮੈਨੂੰ ਕਿਹੜੇ ਡੱਬੇ 'ਚ, ਜਨਰਲ ਡੱਬੇ 'ਚ, ਮੈਂ ਸਤਿ ਸ੍ਰੀ ਅਕਾਲ ਫਤਿਹ ਬੁਲਾਈ ਉਹਨਾਂ ਨੂੰ। ਕਹਿੰਦੇ ਬੇਟੇ ਤੂੰ ਪਹੁੰਚ ਜਾਏਂਗੀ। ਮੈਂ ਕਿਹਾ ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਚੜਾਤਾ। ਘਰੇ ਆਈ, ਜਸਟ ਐਂਟਰ ਕੀਤਾ ਮਾਰਨਿੰਗ, ਮੈਂ ਪੁੱਛਿਆ, ਮੈਂ ਕਿਹਾ ਡੈਡੀ ਕੀ ਹੋਇਆ? ਮੈਂ ਵੇਖਿਆ ਸਾਰੇ ਪਾਸੇ ਵੀ ਸਾਰੇ ਤੇ ਠੀਕ ਠਾਕ ਆ, ਹੋਇਆ ਕੀ?
ਠੀਕ ਹੈ, ਹਾਂ।
ਉਹ ਪੁੱਤ ਤੇਰੇ ਕਾਲਜ ਤੋਂ ਚਿੱਠੀ ਆ ਗਈ, ਕਹਿੰਦੇ ਜੇ ਕੱਲ ਨਾ ਨਾ ਆਈ ਤੇ ਤੈਨੂੰ ਕੱਢ ਦੇਣਾ ਵਾ। ਪਾਪਾ ਨਾ ਕਹਿ ਕੇ ਜਾਂਦੇ, ਜਿਹੜਾ ਜਿੱਦਾਂ ਤੂੰ ਬੱਚੇ ਨੂੰ ਪਾਲਦੀ ਪਈ ਆ, ਘਰ ਦਾ ਕੰਮ ਕਰਦੀ ਪਈ ਨਾ, ਇਹ ਇਹਦੀ ਵੀਡੀਓ ਬਣਾ ਕੇ ਪਾ ਦਿਆ ਕਰ, ਲੋਕੀ ਵੇਂਦੇ ਰਹਿੰਦੇ।
ਹੂੰ।
ਦੋ ਹਜ਼ਾਰ ਤੇਰਾਂ ਚੌਦਾਂ ਦੀ ਗੱਲ ਕਰਦੀ ਪਈ ਆ।
ਜੀ।
ਮੈਂ ਕਿਹਾ ਡੈਡੀ ਇੱਥੇ ਨਿਆਣਾ ਸਾਂਭ ਲੈ ਇੰਨਾ ਹੀ ਬਹੁਤ ਆ, ਘਰ ਦੀਆਂ ਜ਼ਿੰਮੇਵਾਰੀਆਂ ਸਾਂਭ ਲੈ, ਰਾਤ ਦੇ ਗਿਆਰਾਂ ਗਿਆਰਾਂ ਵਜੇ ਤਾਂ ਭਾਂਡੇ ਹੀ ਨਹੀਂ ਮੁੱਕਣ ਡੇ ਮੇਰੇ, ਉਹ ਮੇਡ ਨਹੀਂ ਲਾਉਣ ਦੇਣ ਡੇ, ਤੁਸੀਂ ਕਹਿੰਦੇ ਰੀਲਾਂ ਪਾ ਲਾ। ਵਾਕ ਕਰਨ ਆਏ ਸੀ ਮੈਂ ਮੇਰੇ ਹਸਬੈਂਡ, ਤੇ ਉਹਨਾਂ ਨੇ ਕਿਹਾ ਇੱਥੇ ਖਲੋ ਕੇ ਇਸ ਤਰ੍ਹਾਂ ਬੋਲ, ਮੈਨੂੰ ਸੂਟ ਚਾਹੀਦਾ ਵਾ।
ਹਾਂ।
ਤੇ ਮੈਨੂੰ ਲੱਗਿਆ ਕਿ ਉਹ ਕਹਿ ਦੇਣਗੇ ਵੀ ਉਹ ਹੱਥ ਨਾ ਲਾ ਦੀ, ਮੈਂ ਤੈਨੂੰ ਲੈ ਦੂੰਗਾ।
ਜੀ।
ਕਹਿੰਦੇ ਜਾ ਮਰਨਾ ਮਰ ਜਾ, ਮੈਂ ਨਹੀਂ ਲੈ ਕੇ ਦੇਣਾ। ਤੇ ਉਹ ਮੈਂ ਕਿਹਾ ਦਫਾ ਕਰੋ, ਪੰਜ ਸੌ ਦੇ ਸੂਟ ਪਿੱਛੇ ਮੈਂ ਜਾਨ ਗਵਾ ਲਾਂ। ਬੇਟੇ ਨੇ ਮੈਂ ਇੱਕ ਵੀਡੀਓ ਦਿੱਤੀ ਉਹਨੂੰ, ਉਹਨੇ ਮੈਨੂੰ ਐਡਿਟ ਕਰਕੇ ਦਿੱਤੀ। ਮੈਂ ਕਿਹਾ ਮੈਨੂੰ ਤੇ ਪੋਸਟ ਕਰਨੀ ਵੀ ਨਹੀਂ ਆਂਦੀ। ਉਹਨੇ ਐਸੀ ਪੋਸਟ ਕੀਤੀ ਆ, ਮੈਨੂੰ ਨਹੀਂ ਪਤਾ ਕਿਹੜੇ ਟੈਗਸ ਲਗਾਏ, ਕਿੱਦਾਂ ਕੀਤਾ। ਮੈਂ ਥੈਂਕਫੁਲ ਆ, ਉਹ ਸਫ਼ਰ ਮੇਰੇ ਬੇਟੇ ਨੇ ਮੇਰਾ ਉਂਗਲੀ ਫੜ ਕੇ ਇਸ ਤਰ੍ਹਾਂ ਸਫ਼ਰ ਸ਼ੁਰੂ ਕਰਾਤਾ।
ਸ਼ੂਟ ਹੁੰਦਾ, ਕਹਿੰਦੇ ਤੈਨੂੰ ਇਹ ਕਰਨ ਦੀ ਕੀ ਲੋੜ ਸੀ? ਕਹਿੰਦਾ ਪਾਪਾ ਨਹੀਂ, ਹੁੱਕ ਲਾਣੀ ਪੈਂਦੀ ਜੇ, ਦਸ ਸੈਕਿੰਡ ਦੀ ਹੁੱਕ ਲਾਣੀ ਪੈਂਦੀ ਜੇ, ਇਹ ਕਰਨਾ ਬਹੁਤ ਜ਼ਰੂਰੀ ਹੈ। ਮੈਂ ਪਿੰਡ ਜ਼ਬਾਨ ਦੇ ਕੇ ਆਇਆ ਵਾਂ ਕਿ ਮੈਂ ਆਪਣੀ ਧੀ ਨੂੰ ਪੜ੍ਹਾ ਲਿਖਾ ਕੇ ਟੀਚਰ ਬਣਾਵਾਂਗਾ, ਪ੍ਰੋਫੈਸਰ ਬਣਾਵਾਂਗਾ। ਮੈਂ ਪਿੰਡ ਜੇ ਮੁੜ ਕੇ ਗਿਆ ਤੇ ਮੈਂ ਤੈਨੂੰ ਟੀਚਰ ਬਣਾ ਕੇ ਖੜਨਾ ਹੈ। ਮੈਂ ਇੱਕ ਮੈਸੇਜ ਕਨਵੇ ਕਰਵਾਉਣਾ ਚਾਹੁੰਦਾ ਕਿ ਮੈਂ ਕੁੜੀਆਂ ਨੂੰ ਪੜ੍ਹਾਉਣ ਦੇ ਵਿੱਚ ਇਹ ਆਪਣੀ ਇੱਕ ਕਾਬਲੀਅਤ ਰੱਖਦਾ ਵਾਂ, ਮੈਂ ਆਪਣੀ ਬੇਟੀ ਨੂੰ ਪੜ੍ਹਾਉਣਾ ਚਾਹੁੰਦਾ। ਬਸ ਉਹੀ ਚੀਜ਼ ਮੇਰੇ ਕੰਨਾਂ 'ਚ ਗੂੰਜਦੀ ਰਹਿੰਦੀ ਸੀ ਚੌਵੀ ਘੰਟੇ ਕਿ ਪਾਪਾ ਪਿੰਡ ਤੋਂ ਆਏ ਨੇ, ਪਾਪਾ ਨੇ ਸਾਨੂੰ ਪੜ੍ਹਾਉਣਾ ਵਾ, ਮੈਂ ਟੀਚਰ ਬਣ ਕੇ ਵਿਖਾਉਣਾ ਵਾ ਤੇ ਪਾਪਾ ਨੇ ਪਿੰਡ ਜਾ ਕੇ ਦੱਸਣਾ।
ਹੂੰ। ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡਾ ਦੋਸਤ ਪਰਮੀਤ। Safar Television ਦੇ ਸਫ਼ਰ ਵਿੱਚ ਅੱਜ ਇੱਕ ਨਵੇਂ ਆਰਟਿਸਟ ਸਾਡੇ ਨਾਲ ਮੌਜੂਦ ਰਹੇ ਨੇ, ਜੋ ਨੇ ਇੰਸਟਾ ਤੇ ਤੁਸੀਂ ਉਹਨਾਂ ਦੀਆਂ ਬਹੁਤ ਰੀਲਾਂ ਵੇਖੀਆਂ ਹੋਣਗੀਆਂ, ਪਰ ਇੰਸਟਾ ਤੇ ਚਾਹੇ ਤੁਸੀਂ ਅੱਜ ਵੇਖਦੇ ਹੋ, ਪਰ ਬਹੁਤ ਪੁਰਾਣੇ ਐਕਟਰ ਨੇ। ਮੈਂ ਦੱਸ ਦੇਵਾਂ ਕਿ ਦਲਜੀਤ ਦੀ ਪੰਜਾਬ ਪਚਾਨਵੇਂ ਵਿੱਚ ਵੀ ਉਹ ਆਪਣੇ ਅਦਾਕਾਰੀ ਦਿਖਾ ਚੁੱਕੇ ਨੇ, ਤੇ ਇਸ ਤੋਂ ਪਹਿਲਾਂ ਕਿ ਅ, ਮੈਂ ਕਹਾਂ ਕਿ ਭਾਰਤੀ ਜਿਹੜੀ ਤੁਸੀਂ ਫਨੀ ਆਰਟਿਸਟ ਦੇਖਦੇ ਹੋ, ਉਹਨੂੰ ਵੀ ਹਰਾਉਂਦੇ ਰਹੇ ਨੇ। ਖੁੱਲੀਆਂ ਗੱਲਾਂ ਪਤਾ ਕਰਾਂਗੇ। ਮੈਮ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਸਵਾਗਤ ਹੈ ਸਾਡੇ ਅੰਮ੍ਰਿਤਸਰ ਸ਼ਹਿਰ 'ਚ।
Thank you very much. ਹੋਰ ਠੀਕ ਹੋ ਮੈਮ, ਸਿਹਤ ਕਿੱਦਾਂ?
ਬਿਲਕੁਲ ਠੀਕ ਹੈ ਜੀ, ਪਰਫੈਕਟ, ਚੜ੍ਹਦੀ ਕਲਾ 'ਚ।
ਜੀ ਮੈਮ, ਇਹ ਸੱਚ ਹੈ ਕਿ ਤੁਸੀਂ ਭਾਰਤੀ ਨੂੰ ਹਰਾਉਂਦੇ ਰਹੇ ਹੋ?
ਅ ਹਰਾਉਣਾ ਦੇਖੋ ਛੋਟਾ ਜਿਹਾ ਸ਼ਬਦ ਹੈ, ਮੈਂ ਕੋਈ ਇਹਨੂੰ ਬਹੁਤਾ ਵੱਡਾ ਨਹੀਂ ਕਹਿੰਦੀ। ਉਹ ਦੌਰ ਹੀ ਇਹੋ ਜਿਹਾ ਸੀ ਜੀ, ਜਦੋਂ ਅਸੀਂ ਗੱਲ ਕਰਦੇ ਦੋ ਹਜ਼ਾਰ ਤਿੰਨ ਦਾ ਦੌਰ ਸੀਗਾ, ਉਸ ਟਾਈਮ ਤੇ ਯੂਥ ਫੈਸਟੀਵਲਸ ਦਾ ਬੜਾ, ਹੁਣ ਵੀ ਆ ਚਲੋ, ਬਟ ਮੈਨੂੰ ਲੱਗਦਾ ਜੋ ਲੈਵਲ ਉਸ ਟਾਈਮ ਤੇ ਸੀ ਯੂਥ ਫੈਸਟੀਵਲ ਦਾ ਔਰ ਜਿੰਨਾ ਸੰਘਰਸ਼ ਜਾਂ ਜਿੰਨੀ ਮਿਹਨਤ ਅਸੀਂ ਕਰਦੇ ਸੀ ਨਾ, ਬੜਾ ਹੀ ਉਸ ਟਾਈਮ ਤੇ ਵਧੀਆ ਲੱਗਦਾ ਸੀ।
ਜੀ। ਹਾਂ।
ਭਾਰਤੀ ਆਉਂਦੇ ਸੀ ਬੀਬੀ ਕੀ ਡੀਏਵੀ ਕਾਲਜ ਤੋਂ, ਮੈਂ ਆਉਂਦੀ ਸੀ ਖਾਲਸਾ ਕਾਲਜ ਤੋਂ। ਸਾਡਾ ਇੱਕ ਕੰਪੀਟੀਸ਼ਨ ਹੁੰਦਾ ਸੀ, ਇੱਕ ਛੋਟਾ ਜਿਹਾ ਇਵੈਂਟ ਹੁੰਦਾ ਸੀ ਸਟ੍ਰੋਨਿਕਸ ਦਾ, ਜਿਹਦੇ ਵਿੱਚ ਇੱਕ ਕਲਾਕਾਰ ਨੇ ਖੜੇ ਹੋ ਕੇ ਪੰਜ ਸੱਤ ਜਾਣਿਆਂ ਦਾ ਰੋਲ ਨਿਭਾਉਣਾ ਦਾ, ਬੁੱਢਾ ਵੀ ਬਣਨਾ ਹੁੰਦਾ, ਬੱਚਾ ਵੀ ਬਣਨਾ ਹੁੰਦਾ, ਮੁੰਡਾ ਵੀ ਬਣਨਾ ਹੁੰਦਾ, ਕੁੜੀ ਵੀ ਬਣਨਾ ਹੁੰਦਾ, ਇੱਕ ਸਟੋਰੀ ਜੀ ਜਨਰੇਟ ਕਰਨੀ ਆ ਤੇ ਉਹਦੇ 'ਚ ਇੱਕ ਮੈਸੇਜ ਵੀ ਕਨਵੇ ਕਰਨਾ।
ਹੂੰ। ਹੂੰ।
ਬੜਾ ਅੱਛਾ ਇੱਕ ਉਹ ਇਵੈਂਟ ਹੁੰਦਾ ਸੀ। ਉਹਦੇ ਵਿੱਚ ਮੇਰਾ ਜਿਹੜਾ ਮੁਕਾਬਲਾ ਸੀ ਉਹ ਭਾਰਤੀ ਨਾਲ ਹੁੰਦਾ ਹੁੰਦਾ ਸੀਗਾ ਔਰ ਬੜੀ ਖੁਸ਼ੀ ਵਾਲੀ ਗੱਲ ਆ ਕਿ ਮੈਨੂੰ ਮੌਕਾ ਮਿਲਿਆ ਉਹਨਾਂ ਨਾਲ ਕੰਪੀਟ ਕਰਨ ਦਾ। ਉਦੋਂ ਪਤਾ ਨਹੀਂ ਸੀ ਨਾ ਕਿ ਅੱਜ ਉਹਨਾਂ ਨੇ <laughs> ਉੱਥੇ ਚਲੇ ਜਾਣਾ ਹੈ, ਬਾਲੀਵੁੱਡ 'ਚ ਚਲੇ ਜਾਣਾ ਤੇ ਮੇਰਾ ਸਫ਼ਰ ਜਿਹੜਾ ਪੜ੍ਹਾਈ ਵਿੱਚ ਚਲੇ ਜਾਣਾ।
ਹਾਂ, ਬਿਲਕੁਲ ਜੀ।
ਤੇ ਉਦੋਂ ਬਹੁਤ ਅੱਛਾ ਲੱਗਿਆ ਜੀ ਜਦੋਂ ਮੈਂ ਫਸਟ ਟਾਈਮ ਉਹਨਾਂ ਨੂੰ ਹਰਾਇਆ ਵਾ ਜ਼ੋਨਲ ਦੇ ਵਿੱਚ।
ਹੂੰ।
ਔਰ ਫਿਰ ਇਸੇ ਤਰ੍ਹਾਂ ਹੀ ਅਗਲੇ ਸਾਲ ਵੀ ਇਸੇ ਤਰ੍ਹਾਂ ਹੀ ਜਾਣਾ, ਮਿਹਨਤ ਕਰਕੇ ਜਾਣਾ, ਫਿਰ ਇਸ ਤਰ੍ਹਾਂ ਹੀ ਹੋਣਾ ਕਿ ਹਾਂ ਨਹੀਂ, ਮੈਂ ਆਪਣੇ ਕਾਲਜ ਨੂੰ ਜਿਤਾਉਣਾ ਹੈ, ਆਪਣੇ ਕਾਲਜ ਨੂੰ ਪ੍ਰਾਊਡ ਕਰਨਾ। ਉਸ ਟਾਈਮ ਤੇ ਤਾਂ ਇਹੀ ਹੁੰਦਾ ਸੀਗਾ
ਤੋ ਇਹ ਇਹ- ਇਹ ਮੇਰੇ ਮਨ ਚ ਆ ਰਿਹਾ ਕਿ ਤੁਸੀਂ ਇੰਨੇ ਵਧੀਆ ਆਰਟਿਸਟ ਹੋ, ਥੀਏਟਰ ਆਰਟਿਸਟ ਹੋ, ਇੱਕ ਬਰੀਕੀਆਂ ਜਾਣਦੇ ਹੋ ਤੁਸੀਂ ਐਕਟਿੰਗ ਦੀਆਂ, ਜੇ ਮੈਂ ਕਹਾਂ, ਪਰ ਫਿਰ ਵੀ ਇੰਨੇ ਸਮੇਂ ਬਾਅਦ ਇੱਕ ਇੰਡਸਟਰੀ 'ਚ ਚਿਹਰਾ ਆਉਣਾ, ਇਹ ਕੀ ਮਹਿਸੂਸ ਕਰਦੇ ਹੋ ਇਹਦੇ ਬਾਰੇ?
ਜੀ। ਬਿਲਕੁਲ। ਕਦੀ ਸੋਚਿਆ ਹੀ ਨਹੀਂ ਇਹਦੇ ਬਾਰੇ, ਸੋਸ਼ਲ ਮੀਡੀਆ ਬਾਰੇ, ਨਾ ਹੀ ਬਹੁਤਾ ਇੰਨਾ ਜ਼ੋਰ ਸੀਗਾ ਉਦੋਂ।
ਹੂੰ।
ਜ਼ਿਆਦਾਤਰ ਜ਼ੋਰ ਸੀਗਾ, ਮੇਰੇ ਫਾਦਰ ਸਾਹਿਬ ਨੂੰ ਸਿਰਫ ਇੱਕੋ ਹੀ ਸ਼ੌਂਕ ਸੀਗਾ, ਉਹਨਾਂ ਨੂੰ ਸੀਗਾ ਕਿ ਮੈਂ ਜਿਵੇਂ ਬਲੈਕ ਐਂਡ ਵਾਈਟ ਫਿਲਮਾਂ 'ਚ ਪਹਿਲੇ ਜਿਵੇਂ ਕਹਿੰਦੇ ਸੀ ਨਾ, ਪੁਰਾਣੇ ਹੀਰੋ ਕਹਿੰਦੇ ਹੁੰਦੇ ਸੀ, ਮੈਂ ਪਿੰਡ ਜ਼ਬਾਨ ਦੇ ਕੇ ਆਇਆ ਵਾਂ ਕਿ ਮੈਂ ਆਪਣੀ ਧੀ ਨੂੰ ਪੜ੍ਹਾ ਲਿਖਾ ਕੇ ਟੀਚਰ ਬਣਾਵਾਂਗਾ, ਪ੍ਰੋਫੈਸਰ ਬਣਾਵਾਂਗਾ। ਮੈਂ ਪਿੰਡ ਜੇ ਮੁੜ ਕੇ ਗਿਆ ਤੇ ਮੈਂ ਤੈਨੂੰ ਟੀਚਰ ਬਣਾ ਕੇ ਖੜਨਾ ਹੈ। ਮੈਂ ਇੱਕ ਮੈਸੇਜ ਕਨਵੇ ਕਰਵਾਉਣਾ ਚਾਹੁੰਦਾ ਕਿ ਮੈਂ ਕੁੜੀਆਂ ਨੂੰ ਪੜ੍ਹਾਉਣ ਦੇ ਵਿੱਚ ਇਹ ਆਪਣੀ ਇੱਕ ਕਾਬਲੀਅਤ ਰੱਖਦਾ ਵਾਂ, ਮੈਂ ਆਪਣੀ ਬੇਟੀ ਨੂੰ ਪੜ੍ਹਾਉਣਾ ਚਾਹੁੰਦਾ। ਬਸ ਉਹੀ ਚੀਜ਼ ਮੇਰੇ ਕੰਨਾਂ 'ਚ ਗੂੰਜਦੀ ਰਹਿੰਦੀ ਸੀ ਚੌਵੀ ਘੰਟੇ ਕਿ ਪਾਪਾ ਪਿੰਡ ਤੋਂ ਆਏ ਨੇ, ਪਾਪਾ ਨੇ ਸਾਨੂੰ ਪੜ੍ਹਾਉਣਾ ਵਾ, ਮੈਂ ਟੀਚਰ ਬਣ ਕੇ ਵਿਖਾਉਣਾ ਵਾ ਤੇ ਪਾਪਾ ਨੇ ਪਿੰਡ ਜਾ ਕੇ ਦੱਸਣਾ ਕਿ ਉਹਨਾਂ ਦਾ ਸੁਪਨਾ ਪੂਰਾ ਕਰਨਾ ਸੀਗਾ ਕਿ ਬੇਟੀ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਆ ਔਰ ਬੇਟੀਆਂ ਨੂੰ ਆਪਣੇ ਪੈਰਾਂ ਤੇ ਖੜੇ ਹੋਣਾ ਬਹੁਤ ਜ਼ਰੂਰੀ ਆ।
ਹੂੰ ਵੀ ਉਹਨਾਂ ਦਾ ਸੁਪਨਾ ਪੂਰਾ ਕਰਨਾ।
ਸੋਚ ਬਹੁਤ ਵਧੀਆ ਸੀ ਉਹਨਾਂ ਦੀ, ਪਰ ਕਿਤੇ ਨਾ ਕਿਤੇ ਜਿਵੇਂ ਜਿਵੇਂ ਮੈਂ ਵੱਡੀ ਹੁੰਦੀ ਗਈ ਨਾ, ਤੇ ਮੇਰੇ ਟੀਚਰਸ ਜਿਹੜੇ ਮੇਰੇ, ਮੈਂ ਗੁਰੂਆਂ ਦੀ ਆਪਣੇ ਦੀ ਬਹੁਤ ਹੀ ਸ਼ੁਕਰਗੁਜ਼ਾਰ ਆ ਸਰ ਮੈਂ ਕਵਾਂ, ਜਿਨ੍ਹਾਂ ਨੇ ਮੈਨੂੰ ਪਛਾਣਿਆ, ਸਟੇਜ ਤੇ ਲਿਆਂਦਾ, ਛੋਟੀਆਂ ਛੋਟੀਆਂ ਬਰੀਕੀਆਂ ਸਿਖਾਈਆਂ। ਮੇਰੇ ਗੁਰੂ ਐਡੇ ਜ਼ਬਰਦਸਤ ਗੁਰੂ ਰਹੇ, ਹਰ ਇੱਕ ਮੋੜ ਤੇ ਮੈਨੂੰ ਬਹੁਤ ਹੀ ਵਧੀਆ ਗੁਰੂ ਮਿਲੇ।
ਹੂੰ
ਮਨਮੋਹਨ ਮੈਮ ਕਹਿ ਲਓ ਮੈਨੂੰ ਸਕੂਲ ਟਾਈਮ ਤੇ ਮਿਲੇ, ਦਵਿੰਦਰ ਸਰ ਮਿਲੇ ਕਾਲਜ ਟਾਈਮ ਤੇ ਮਿਲੇ, ਕੇਵਲ ਧਾਲੀਵਾਲ ਸਰ ਮਿਲੇ ਜਿਨ੍ਹਾਂ ਨੇ ਮੈਨੂੰ ਪ੍ਰੋਫੈਸ਼ਨਲ ਇੱਕ ਥੀਏਟਰ ਆਰਟਿਸਟ ਬਣਾਇਆ, ਜਤਿੰਦਰ ਬਰਾੜ ਸਰ ਮਿਲੇ ਜਿਨ੍ਹਾਂ ਨੇ ਬਹੁਤ ਵਧੀਆ ਸਟੇਜ ਦਿੱਤੀ ਮੈਨੂੰ, ਪੰਜਾਬ ਨਾਟਸ਼ਾਲਾ ਦੀ ਮੰਨੀ ਪਰਮੰਨੀ ਅੰਮ੍ਰਿਤਸਰ ਦੇ ਵਿੱਚ ਸਟੇਜ ਆ।
ਜੀ।
ਔਰ ਇੰਨਾ ਸੋਹਣਾ ਸਾਰੇ ਲੋਕਾਂ ਦਾ ਸਾਥ ਮਿਲਿਆ। ਔਰ ਮੈਂ ਕਹਿੰਨੀ ਕਿ ਉਸ ਟਾਈਮ ਤੇ ਦੌਰ ਹੀ ਨਹੀਂ ਸੀ ਸੋਸ਼ਲ ਮੀਡੀਆ ਦਾ, ਇੰਨਾ ਬਹੁਤਾ ਪਤਾ ਹੀ ਨਹੀਂ ਹੁੰਦਾ ਕਿ YouTube ਵੀ ਕੋਈ ਚੀਜ਼ ਆ, ਆਪਾਂ ਇੱਥੇ ਵੀ ਆ ਕੇ ਆਪਣਾ ਟੈਲੈਂਟ ਦਿਖਾ ਸਕਦੇ ਆ। ਇਹ ਕਰੋਨਾ ਕਾਲ ਦੇ ਵਿੱਚ ਜ਼ਿਆਦਾ ਚੀਜ਼ਾਂ ਹਾਈਲਾਈਟ ਹੋਣੀਆਂ ਸ਼ੁਰੂ ਹੋਈਆਂ ਤੇ ਜਿਸ ਤਰ੍ਹਾਂ ਹੀ ਆਪਾਂ ਦੋ ਹਜ਼ਾਰ ਇੱਕੀ ਦੇ ਵਿੱਚ ਐਂਟਰ ਕੀਤੇ ਆ, ਤੇ ਮੇਰੇ ਬੇਟੇ ਨੇ ਮੇਰੀ ਕੋਈ ਇੱਕ ਵੀਡੀਓ ਵੇਖੀ, ਪੀਟੀਸੀ ਪੰਜਾਬੀ ਲਾਫਟਰ ਦਾ ਮਾਸਟਰ ਫਸਟ ਵਿੱਚ ਮੈਂ ਆਈ ਸੀ ਉਸ ਟਾਈਮ ਤੇ, ਔਰ ਮੈਂ ਕੰਪੀਟ ਕਰਦੀ ਪਈ ਸੀ ਉਹਦੇ ਵਿੱਚ, ਔਰ ਮੈਂ ਬੜੇ ਅੱਛੇ ਇੱਕ ਲੈਵਲ ਤੇ ਪਹੁੰਚ ਗਈ ਸੀਗੀ, ਜਿਹਨੂੰ ਕਹਿ ਲਓ ਕੁਆਟਰ ਫਾਈਨਲ ਦੇ ਵਿੱਚ।
ਹੂੰ ਹੂੰ
ਤੇ ਫਾਦਰ ਸਾਹਿਬ ਦੀ ਕਾਲ ਆਈ ਮੇਰੇ, ਉਹੀ ਪੁਰਾਣੇ ਫਿਲਮਾਂ ਵਾਲਾ ਡਾਇਲੋਗ ਬੋਲਿਆ ਉਹਨਾਂ ਨੇ। ਦੇਖੋ, ਮੇਰੇ ਫਾਦਰ ਸਾਹਿਬ ਨੌ ਵਜੇ ਸੌਣ ਵਾਲੇ ਬੰਦੇ ਨੇ ਬੀਪੀ ਦੀ ਗੋਲੀ ਖਾ ਕੇ, ਡੇਢ ਵਜੇ ਫੋਨ ਆਏਗਾ ਤੇ ਪਹਿਲੀ ਚੀਜ਼ ਕੀ ਨਿਕਲੇਗੀ? ਮੇਰਾ ਸ਼ੂਟ ਚੱਲਦਾ ਪਿਆ ਸੀ ਦਿੱਲੀ, ਔਰ ਮੇਰੇ ਮੂੰਹ ਚੋਂ ਨਿਕਲੇ ਸੁੱਖ ਹੋਵੇ ਘਰ, ਕਿ ਪਾਪਾ ਦਾ ਫੋਨ ਡੇਢ ਵਜੇ, ਬਟਨਾਂ ਵਾਲਾ ਫੋਨ ਸੀ ਉਦੋਂ ਮੇਰੇ ਕੋਲ, ਕੁਦਰਤੀ ਔਨ ਰਹਿ ਗਿਆ।
ਜੀ। ਹੂੰ ਹੂੰ
ਉਧਰੋਂ ਮੈਨੂੰ ਔਨ the air ਕਹਿ ਰਹੇ ਸੀਗੇ ਕਿ ਹਾਂਜੀ ਮਨਦੀਪ ਜੀ ਰੈਡੀ, ਤਿੰਨ ਦੋ ਇੱਕ ਸਟਾਰਟ। ਇਧਰੋਂ ਪਾਪਾ ਜੀ ਸਟਾਰਟ ਹੋ ਗਏ। ਮੈਂ ਕਿਹਾ ਸੁੱਖ ਹੋਵੇ ਸੇ। ਮੈਂ ਫੋਨ ਐ ਵੇਖਿਆ, ਮੈਂ ਉਹਨਾਂ ਨੂੰ ਕਿਹਾ ਰੁਕੋ, ਕੁਝ ਗੜਬੜ ਹੋ ਗਈ ਘਰੇ। ਮੈਂ ਫੋਨ ਚੁੱਕਿਆ ਤੇ ਪਾਪਾ ਰੋ ਰਹੇ ਸੀ, ਲਿਟਰਲੀ ਰੋ ਰਹੇ ਸੀ ਉੱਚੀ ਉੱਚੀ, ਮਨਦੀਪ ਪੁੱਤ ਸਾਰਾ ਕੁਝ ਛੱਡ ਕੇ ਆ ਜਾ, ਮੈਨੂੰ ਕੁਛ ਨਹੀਂ ਚਾਹੀਦਾ ਪੁੱਤ, ਕੋਈ ਚਾਹੀਦੀ ਨਹੀਂ ਸਾਨੂੰ, ਚਾਹੀਦੀਆਂ ਨਹੀਂ ਆ, ਕੁਝ ਨਹੀਂ ਤੇਰਾ ਚਾਹੀਦਾ।
ਜੀ।
ਮੈਂ ਕਿਹਾ ਪਾਪਾ ਮੈਂ ਹਾਂ, ਮੈਂ ਕਿਹਾ ਗੱਲ ਦੱਸੋ।
ਗੱਲ ਤਾਂ ਦੱਸੋ ਕੀ ਹੋ ਗਈ?
ਗੱਲ ਕੋਈ ਨਹੀਂ ਬੇਟੇ, ਮੈਂ ਤੈਨੂੰ ਕਹਿ ਤਾ ਤੂੰ ਆ ਜਾ, ਮੈਂ ਮਰ ਗਿਆ ਬਸ। ਮੈਂ ਮੈਂ ਕਿਹਾ ਕੁਛ ਹੋ ਗਿਆ ਵੀ ਏਡੀ ਵੱਡੀ ਗੱਲ ਕਰਤੀ। ਮੇਰੇ ਕੋਲ ਤੇ ਉਹ ਐਕਟ ਹੀ ਨਹੀਂ ਹੋਇਆ। ਬਾਅਦ ਵਿੱਚੋਂ ਮੈਨੂੰ ਸਾਰੇ ਮਨਾਉਂਦੇ ਰਹੇ, ਕਹਿੰਦੇ ਐਕਟ ਕਰਦੇ, ਇੰਨਾ ਕਾਮੇਡੀ ਐਕਟ, ਇੰਨੀ ਸੀਰੀਅਸ ਗੱਲ ਸੁਣ ਕੇ ਕੋਈ ਕਰ ਸਕਦਾ? ਮੈਂ ਫਿਰ ਵੀ ਕਿਤੇ ਨਾ ਕਿਤੇ ਕਰਕੇ ਉਹਨਾਂ ਵਿਚਾਰਿਆਂ ਨੇ ਮੈਨੂੰ ਨਾ ਮਤਲਬ ਚਲੋ ਐਲੀਮੀਨੇਟ ਕਰਨਾ ਪਿਆ। ਮੈਂ ਉੱਥੋਂ ਕਿਸ ਤਰੀਕੇ ਨਾਲ ਵੀ ਕਿਹਾ ਮੈਨੂੰ ਟ੍ਰੇਨ ਤੇ ਚੜਾਓ, ਮੈਂ ਅੰਮ੍ਰਿਤਸਰ ਪਹੁੰਚਣਾ, ਕੁਛ ਤੇ ਗੜਬੜ ਹੋਈ।
ਉਸੇ ਰਾਤ ਹੀ?
ਪਤਾ ਨਹੀਂ ਵਿਚਾਰਿਆਂ ਨੇ ਮੈਨੂੰ ਕਿਹੜੇ ਡੱਬੇ 'ਚ, ਜਨਰਲ ਡੱਬੇ 'ਚ। ਮੈਂ ਸਤਿ ਸ੍ਰੀ ਅਕਾਲ ਫਤਿਹ ਬੁਲਾਈ ਉਹਨਾਂ ਨੂੰ, ਕਹਿੰਦੇ ਬੇਟੇ ਤੂੰ ਪਹੁੰਚ ਜਾਏਂਗੀ। ਮੈਂ ਕਿਹਾ ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਚੜਾਤਾ। ਘਰੇ ਆਈ, ਜਸਟ ਐਂਟਰ ਕੀਤਾ ਮਾਰਨਿੰਗ, ਮੈਂ ਪੁੱਛਿਆ, ਮੈਂ ਕਿਹਾ ਡੈਡੀ ਕੀ ਹੋਇਆ? ਮੈਂ ਵੇਖਿਆ ਸਾਰੇ ਪਾਸੇ ਵੀ ਸਾਰੇ ਤੇ ਠੀਕ ਠਾਕ ਆ, ਹੋਇਆ ਕੀ?
ਠੀਕ ਹੈ, ਹਾਂ।
ਉਹ ਪੁੱਤ ਤੇਰੇ ਕਾਲਜ ਤੋਂ ਚਿੱਠੀ ਆ ਗਈ, ਕਹਿੰਦੇ ਜੇ ਕੱਲ ਨਾ ਨਾ ਆਈ ਤੇ ਤੈਨੂੰ ਕੱਢ ਦੇਣਾ ਵਾ।
ਮੈਂ ਕਿਹਾ ਪਾਪਾ ਇੰਨੀ ਕੁ ਗੱਲ ਸੀ, ਤੁਸੀਂ ਮੈਨੂੰ ਦੱਸ ਦੇ। ਮੈਂ ਉਹਨਾਂ ਨੂੰ ਇੱਕ ਚਿੱਠੀ ਹੋਰ ਦੇ ਕੇ ਗਈ ਸੀਗੀ ਕਿ ਜੇ ਮੈਂ ਨਹੀਂ ਆਈ ਤੇ ਇਹ ਪੰਦਰਾਂ ਦਿਨ ਦੀ ਕਿ ਮੇਰੀ ਮੈਡੀਕਲ ਲੀਵ ਪਾ ਦਿਓ, ਕੁਛ ਨਹੀਂ ਹੁੰਦਾ।
ਹਾਂ ਹਾਂ
ਤੇ ਉਹ ਕਹਿੰਦੇ ਸੀ, ਉਹਨਾਂ ਨੂੰ ਪ੍ਰਿਪੇਅਰ ਕੀਤਾ ਸੀਗਾ, ਕੋਈ ਗੱਲ ਨਹੀਂ ਤੂੰ ਜਿੱਤ ਕੇ ਆਈ। ਤੇ ਮੈਂ ਕਿਹਾ ਤੁਸੀਂ ਮੈਨੂੰ ਜਿੱਤਦਾ ਜਿੱਤਦਾ ਸ਼ੋਅ ਹਰਾ ਕੇ ਰਾਤੋਂ ਰਾਤ ਟ੍ਰੇਨ ਤੇ ਇੱਥੇ ਸੱਦਿਆ, ਇਹ ਚੀਜ਼ ਫੋਨ ਤੇ ਨਹੀਂ ਸੀ ਬੋਲ ਸਕਦੇ। ਮੈਨੂੰ ਨਹੀਂ ਕਹਿੰਦੇ ਚਾਹੀਦਾ ਕੁਛ ਵੀ, ਤੂੰ ਮੈਨੂੰ ਟੀਚਰ ਹੀ ਚਾਹੀਦੀ ਹੈ।
ਹੂੰ, ਬਸ ਹੋਰ ਕੁਝ ਨਹੀਂ ਬਣਨਾ।
ਉਹ ਮੈਂ ਤੇ ਉਸੇ ਦਿਨ ਹੀ ਨਮਸਕਾਰ ਕਰਤੀ। ਮੈਂ ਕਿਹਾ ਡੈਡੀ ਤੁਸੀਂ ਨਾ ਮੁੰਡਾ ਲੱਭੋ, ਮੇਰਾ ਵਿਆਹ ਕਰੋ, ਮੈਂ ਆਪਣੇ ਘਰ ਜਾਵਾਂ, ਮੈਂ ਹੁਣ ਇਸ ਬਾਰੇ ਸੋਚਣਾ ਹੀ ਨਹੀਂ ਹੈਗਾ। ਔਰ ਲਿਟਰਲੀ ਮੈਂ ਨਾ ਸੋਚਣਾ ਬੰਦ ਕਰਤਾ ਸੀ।
ਉਸ ਤੋਂ ਬਾਅਦ ਥੀਏਟਰ?
ਮੈਂ ਕਿਹਾ ਮੈਂ ਥੀਏਟਰ ਵੀ ਨਹੀਂ ਕਰਨਾ, ਮੈਂ ਕਿਸੇ ਮੀਡੀਆ 'ਚ ਨਹੀਂ ਜਾਣਾ, ਮੈਂ ਕਿਤੇ ਨਹੀਂ ਜਾਣਾ। ਮੇਰਾ ਸਫ਼ਰ ਜਿਹੜਾ ਸੀ, ਚਲੋ ਇਹਨਾਂ ਨੇ ਲੜਕਾ ਦੇਖਿਆ ਔਰ ਮੇਰੀ ਸ਼ਾਦੀ ਕੀਤੀ, ਕੇਵਲ ਸਰ ਸੀਗੇ, ਉਹਨਾਂ ਨੇ ਸਾਰਾ ਕੁਝ ਕੀਤਾ, ਬੜਾ ਸੋਹਣਾ। ਮੈਂ ਕਹਿੰਦੀ ਹਸਬੈਂਡ ਕੀ ਆ, ਦੋਸਤ ਹੀ ਨੇ ਮੇਰੇ, ਬੜੇ ਅੱਛੇ ਲਾਈਫ ਪਾਰਟਨਰ ਲੱਭ ਕੇ ਦਿੱਤੇ, ਮੈਂ ਉਹਨਾਂ ਦਾ ਵੀ ਬਹੁਤ ਥੈਂਕਫੁਲ ਆ।
ਜੀ।
ਜਿਸ ਤਰ੍ਹਾਂ ਹੀ ਦੋ ਹਜ਼ਾਰ ਤੇਰਾਂ ਚ ਮੇਰਾ ਵਿਆਹ ਹੋਇਆ, ਫਿਰ ਬੱਚਿਆਂ ਦੀ ਜ਼ਿੰਮੇਵਾਰੀ ਨਿਭਾਉਂਦਿਆਂ ਨਿਭਾਉਂਦਿਆਂ ਸਰ ਨੇ ਫਿਰ ਤੋਂ ਮੈਨੂੰ ਥੀਏਟਰ ਸਟਾਰਟ ਕਰਾਇਆ। ਕੇਵਲ ਸਰ ਨੇ, ਕੋਈ ਨਾਟਕ ਸੀ ਉਹਨਾਂ ਦਾ, ਜ਼ਰੂਰੀ ਸੀ।
ਓਕੇ, ਵਿਆਹ ਤੋਂ ਬਾਅਦ ਬੈਕਅਪ ਆਇਆ।
ਹਾਂ, ਸ਼ਾਇਦ ਮੈਨੂੰ ਲੱਗਦਾ ਸੀ ਆਉਣਾ ਸੀ ਮੈਂ ਬਾਹਰ। ਕਹਿੰਦੇ ਬੇਟੇ ਇੱਕ ਛੋਟਾ ਜਿਹਾ ਨਾਟਕ ਹੈ, ਕਰ ਦੇਂਗੀ? ਤੇ ਮੈਂ ਕਰਤਾ ਉਦੋਂ ਦੋ ਤਿੰਨ ਕਰਦੇ ਕਰਦੇ ਹੌਲੀ ਹੌਲੀ ਕਿਤੇ ਨਾ ਕਿਤੇ ਇੱਕ ਇੱਕ ਦੋ ਦੋ ਕਰਦੇ ਰਹਿਣਾ।
ਹੂੰ।
ਇਸੇ ਤਰ੍ਹਾਂ ਨਾਸ਼ਾਲਾ ਤੋਂ ਓਪਰਚੁਨਿਟੀ ਆਈ, ਮੈਂ ਕਰ ਲਿਆ। ਫਿਰ ਕਰੋਨਾ ਆ ਗਿਆ, ਦੋ ਸਾਲ ਬਿਲਕੁਲ ਹੀ ਸਟਕ ਹੋ ਗਿਆ। ਦੋ ਹਜ਼ਾਰ ਇੱਕੀ ਚ ਮੈਂ ਵੇਖਿਆ ਕਿ ਜਿਹੜੇ ਲੋਕ ਥੀਏਟਰ ਕਰਦੇ ਸੀ ਉਹ ਸੋਸ਼ਲ ਮੀਡੀਆ ਤੇ ਆਉਣ ਲੱਗ ਪਏ। ਤੇ ਮੇਰੇ ਬੇਟੇ ਨੇ ਜਿਸ ਦਿਨ ਮੇਰੀ ਵੀਡੀਓ ਦੇਖੀ ਨਾ ਪੀਟੀਸੀ ਪੰਜਾਬੀ ਵਾਲੀ, ਉਹ ਤੇ ਕਿਤੇ ਨਾ ਕਿਤੇ ਐਵੇਂ ਡੱਬਾ ਬੰਦ ਹੋਇਆ ਪਿਆ ਸੀ ਲੈਪਟਾਪ ਦੇ ਵਿੱਚ। ਅਸੀਂ ਜ਼ਿਕਰ ਵੀ ਨਹੀਂ ਸੀ ਕਰਦੇ ਆਪਣੇ ਘਰ ਕਿ ਮੈਂ ਕਦੀ ਗਈ ਸੀ ਸ਼ੋਅ ਕਰਨ।
ਅੱਛਾ ਜੀ। ਪੀਟੀਸੀ ਸ਼ੋਅ ਕੀਤਾ ਸੀ ਕਦੇ?
ਹਾਂ, ਔਰ ਮੇਰੇ ਬੇਟੇ ਨੇ YouTube ਤੇ ਨਾ ਇੱਕ ਬਾਗੀ ਦੀ ਧੀ ਮੈਂ ਨਾਟਕ ਸ਼ੂਟ ਕੀਤਾ ਸੀ ਜਲੰਧਰ ਦੂਰਦਰਸ਼ਨ ਦੇ ਨਾਲ।
ਹੂੰ।
ਉਹਨੇ ਕਿਤੇ ਕਹਿ ਲਿਆ, ਮੰਮਾ ਇਹ ਤੁਸੀਂ ਨਹੀਂ, ਦੋ ਹਜ਼ਾਰ ਦੋ ਤਿੰਨ ਦੀਆਂ ਗੱਲਾਂ ਦੱਸਦੀ ਮੈਂ ਤੁਹਾਨੂੰ, ਉਸ ਟਾਈਮ ਤੇ ਮੈਂ ਕਰਕੇ ਆਈ ਜਲੰਧਰ ਦੂਰਦਰਸ਼ਨ।
ਜੀ।
ਮੈਂ ਕਿਹਾ ਹਾਂਜੀ ਬੇਟੇ ਮੈਂ ਆਈ ਹਾਂ। ਮੰਮਾ you are very talented. ਮੈਂ ਕਿਹਾ ਹਾਂ ਬੇਟੇ, yes I am very talented. ਕਹਿੰਦਾ ਮੰਮਾ ਤੁਸੀਂ ਕੁਝ ਕਰਦੇ ਕਿਉਂ ਨਹੀਂ ਪਏ? ਤੇ ਮੈਂ ਕਿਹਾ ਕਰਦੇ ਰਹੀ ਹਾਂ, ਤੇ ਨਾਲ ਨਾਲ ਇੱਕ ਅੱਧਾ ਨਾਟਕ ਕਰ ਲੈਂਦੀ ਹਾਂ, ਮੈਨੂੰ ਚੰਗਾ ਲੱਗਦਾ, ਬਾਕੀ ਮੈਂ ਜੌਬ ਕਰਦੀ ਪਈ ਹਾਂ ਬੜੀ ਸੋਹਣੀ, ਤੁਸੀਂ ਪੜ੍ਹਦੇ ਪਏ ਹੋ, ਤੁਹਾਨੂੰ ਪੜ੍ਹਾਉਂਦੀ ਪਈ, ਫੈਮਿਲੀ ਸੰਭਾਲਦੀ ਪਈ। ਨਹੀਂ ਮੰਮਾ you should come on the social media, social media ਤੇ ਆਓ, ਇਹਦਾ ਟ੍ਰੈਂਡ ਹੈਗਾ।
ਹੂੰ
ਮੈਂ ਕਿਹਾ ਛੱਡ ਪਰਾਂ, ਆਪਾਂ ਨਹੀਂ ਆਉਣਾ, ਮੈਂ ਕੀ ਕਰਨਾ ਇੱਥੇ ਆ ਕੇ। ਨਹੀਂ ਮੰਮਾ ਤੁਹਾਨੂੰ ਆਉਣਾ ਚਾਹੀਦਾ। ਫੇਰ ਉਹਨੇ ਜਦੋਂ ਮੇਰੀ ਲਾਫਟਰ ਦਾ ਮਾਸਟਰ ਵਾਲੀ ਵੀਡੀਓ ਦੇਖੀ, ਕਹਿੰਦਾ ਮੰਮਾ ਤੁਸੀਂ ਤਾਂ ਕਾਮੇਡੀਅਨ ਹੀ ਬੜੇ ਅੱਛੇ ਹੋ। ਮੈਂ ਕਿਹਾ ਹਾਂ ਬੇਟੇ ਹੈਗੀ ਆ। ਕਹਿੰਦਾ ਮੰਮਾ ਸ਼ੋਅ ਕਿਉਂ ਨਹੀਂ ਕਰਦੇ? ਮੈਂ ਕਿਹਾ ਸ਼ੋਅ ਤੇ ਕਰਾਂਗੀ ਥੀਏਟਰ ਦਾ। ਕਹਿੰਦਾ ਨਹੀਂ ਨਹੀਂ ਤੁਸੀਂ ਸੋਸ਼ਲ ਮੀਡੀਆ ਤੇ ਆਓ। ਮੈਂ ਕਿਹਾ ਨਹੀਂ ਬੇਟੇ ਬੜਾ ਔਖਾ ਕੰਮ ਆ, ਕੰਟੈਂਟ ਬਣਾਓ, ਪਾਓ, ਐਡਿਟ ਕਰੋ। ਔਰ ਸਾਰੀਆਂ ਚੀਜ਼ਾਂ ਜਿਹੜੀਆਂ ਸੌਖੀਆਂ ਕੀਤੀਆਂ ਮੇਰੇ ਬੇਟੇ ਨੇ ਮੇਰੇ ਲਈ ਕੀਤੀਆਂ। ਕਹਿੰਦਾ ਮੈਂ ਬੈਠਾ, ਉਹ ਕਿਹੜੀ ਕਲਾਸ ਦੇ ਵਿੱਚ ਸੀਗਾ ਦੇਖੋ, ਫੋਰਥ ਕਲਾਸ ਦਾ ਬੱਚਾ।
ਹੂੰ। ਅੱਛਾ ਜੀ।
ਔਰ ਇਹ ਵੀ ਮੈਂ ਕਹੂੰਗੀ ਉਹ ਬੜਾ ਟੈਲੈਂਟਡ ਆ, ਸਕੂਲ ਵੀ ਬੜਾ ਅੱਛਾ, ਸਪਰਿੰਗਡੇਲ ਸਕੂਲ ਦੇ ਵਿੱਚ ਮੈਂ ਵੀ ਇਸ ਟਾਈਮ ਉੱਥੇ ਹੀ ਆ, ਐਜ਼ ਅ ਡਰਾਮਾ ਟੀਚਰ ਆ ਮੈਂ, ਔਰ ਮੇਰਾ ਬੇਟਾ ਵੀ ਉਸੇ ਸਕੂਲ 'ਚ ਆ। ਉਹ ਸਕੂਲ ਨੇ ਵੈਸੇ ਹੀ ਬੱਚਿਆਂ ਨੂੰ ਇੰਨਾ ਕੁ ਕੈਪੇਬਲ ਕਰ ਦਿੰਦੇ ਆ ਨਾ, ਬੱਚੇ ਬੜੇ ਟੈਲੈਂਟਡ ਆ ਉਸ ਸਕੂਲ ਦੇ। ਉਹ ਕੀ ਹੋਇਆ ਕਿ ਮੇਰੇ ਬੇਟੇ ਨੇ, ਮੈਂ ਇੱਕ ਵੀਡੀਓ ਦਿੱਤੀ ਉਹਨੂੰ, ਉਹਨੇ ਮੈਨੂੰ ਐਡਿਟ ਕਰਕੇ ਦਿੱਤੀ।
ਜੀ।
ਮੈਂ ਕਿਹਾ ਮੈਨੂੰ ਤੇ ਪੋਸਟ ਕਰਨੀ ਵੀ ਨਹੀਂ ਆਉਂਦੀ। ਉਹਨੇ ਐਸੀ ਪੋਸਟ ਕੀਤੀ ਆ, ਮੈਨੂੰ ਨਹੀਂ ਪਤਾ ਕਿਹੜੇ ਟੈਗਸ ਲਗਾਏ, ਕਿੱਦਾਂ ਕੀਤਾ।
ਮੈਂ ਥੈਂਕਫੁਲ ਆ, ਉਹ ਸਫ਼ਰ ਮੇਰੇ ਬੇਟੇ ਨੇ ਮੇਰਾ ਉਂਗਲੀ ਫੜ ਕੇ ਇਸ ਤਰ੍ਹਾਂ ਸਫ਼ਰ ਸ਼ੁਰੂ ਕਰਾਤਾ।
ਕਿਆ ਬਾਤ ਹੈ। ਅਕਸਰ ਸੁਣਦੇ ਨੇ ਕਿ ਪੇਰੈਂਟਸ ਬੱਚਿਆਂ ਦਾ ਸਫ਼ਰ ਸ਼ੁਰੂ ਕਰਦੇ ਆ।
ਮੇਰੇ ਬੱਚੇ ਨੇ ਮੇਰਾ ਸਫ਼ਰ ਸ਼ੁਰੂ ਕਰਾਤਾ ਦੇਖੋ, ਔਰ ਐਸੀ ਪਛਾਣ ਬਣੀ ਐ ਜਿੱਥੇ ਅਸੀਂ ਬੈਠੇ ਆ ਇੱਥੇ ਹੀ ਉਹ ਵੀਡੀਓ ਸ਼ੂਟ ਕੀਤੀ ਗਈ ਜੇ।
ਹੂੰ
ਇਸ ਟੇਬਲ ਤੇ ਤਾਂ ਨਹੀਂ, ਖੈਰ ਕਹਿ ਲਓ ਦੂਜੀ ਸਾਈਡ ਤੇ ਉੱਥੇ ਇੱਕ ਟਰਾਂਸਫਾਰਮਰ ਖੁੱਲਾ ਜਿਹਾ ਹੁੰਦਾ ਹੈ, ਪਤਾ ਨਹੀਂ ਹੁਣ ਬੰਦ ਕਰਤਾ ਹੋਣਾ ਕਿ ਨਹੀਂ।
ਇਸੇ ਟੇਬਲ ਤੇ? ਹਾਂ, ਇਸ ਜਗ੍ਹਾ ਤੇ। ਹਾਂ
ਅਸੀਂ ਇਸੇ ਤਰ੍ਹਾਂ ਹੀ ਵਾਕ ਕਰਨ ਆਏ ਸੀ, ਮੈਂ ਮੇਰੇ ਹਸਬੈਂਡ, ਤੇ ਉਹਨਾਂ ਨੇ ਕਿਹਾ ਇੱਥੇ ਖਲੋ ਕੇ ਇਸ ਤਰ੍ਹਾਂ ਬੋਲ, ਮੈਨੂੰ ਸੂਟ ਚਾਹੀਦਾ ਵਾ।
ਹਾਂ
ਤੇ ਮੈਨੂੰ ਲੱਗਿਆ ਕਿ ਉਹ ਕਹਿ ਦੇਣਗੇ ਵੀ ਉਹ ਹੱਥ ਨਾ ਲਾ ਦੀਂ, ਮੈਂ ਤੈਨੂੰ ਲੈ ਦੂੰਗਾ।
ਜੀ।
ਕਹਿੰਦੇ ਜਾ ਮਰਨਾ ਮਰ ਜਾ, ਮੈਂ ਨਹੀਂ ਲੈ ਕੇ ਦੇਣਾ। ਤੇ ਉਹ ਮੈਂ ਕਿਹਾ ਦਫਾ ਕਰੋ, ਪੰਜ ਸੌ ਦੇ ਸੂਟ ਪਿੱਛੇ ਮੈਂ ਜਾਨ ਗਵਾ ਲਾਂ। ਤੇ ਉਹ ਰੀਲ ਜਿਹੜੀ ਬੱਚੇ ਨੇ ਮੇਰੇ ਨੇ ਐਡਿਟ ਕੀਤੀ ਐਂਡ ਪੋਸਟ ਕੀਤੀ ਔਰ ਉਹ ਵਾਇਰਲ ਹੋਈ।
ਹਾਂ
ਉਸ ਤੋਂ ਬਾਅਦ ਸਫ਼ਰ ਸ਼ੁਰੂ ਹੁੰਦਾ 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 ਗਿਆ, ਕੰਟੀਨਿਊ ਟਿਲ ਨਾਓ।
ਹੂੰ ਫਿਰ ਕੰਟੀਨਿਊ ਕਰਤਾ।
ਔਰ ਮੇਰੇ ਬੇਟੇ ਨੂੰ ਸ਼ਾਇਦ ਜਿੰਨੀ ਜਾਣਕਾਰੀ ਸੋਸ਼ਲ ਮੀਡੀਆ ਦੇ ਇਸ ਟਾਈਮ ਤੇ ਉਹ ਫਿਫਥ ਗ੍ਰੇਡ ਵਿੱਚ ਆ, ਮੈਂ ਸਿਰਫ ਉਹਨੂੰ ਵੀਡੀਓ ਭੇਜ ਰਹੀ ਆ, ਉਹਨੇ ਕਵਰ ਪੇਜ ਵੀ ਬਣਾ ਦੇਣਾ ਜੇ, ਉਹਨੇ ਉਹਦੇ ਤੇ ਮਿਊਜ਼ਿਕ ਵੀ ਲੱਭ ਲੱਭ ਕੇ ਲਾ ਦੇਣੇ ਆ, ਉਹਨੇ ਹੈਸ਼ਟੈਗ ਵੀ ਲਗਾ ਦੇਣੇ ਆ।
ਹੂੰ
ਵੈਰੀ ਟੈਲੈਂਟਡ।
ਕਿਆ ਬਾਤ। ਹੂੰ ਤੇ ਇਹ ਫਿਰ ਅ, ਉਸ ਤੋਂ ਬਾਅਦ ਤੁਸੀਂ ਜਦੋਂ ਇੰਸਟਾਗ੍ਰਾਮ ਤੇ ਸ਼ੁਰੂ ਹੋ ਗਏ, ਫਿਰ ਫਿਲਮ ਦਾ ਸਬੱਬ ਕਿਵੇਂ ਬਣਦਾ? ਹੁਣ ਤੁਸੀਂ ਦਲਜੀਤ ਦੀ ਫਿਲਮ 'ਚ ਕੰਮ ਕਰਦੇ ਹੋ ਪੰਜਾਬ ਪਚਾਨਵੇਂ 'ਚ।
ਹਾਂ, ਇਹ ਇੱਕ ਬੜਾ, ਵੈਸੇ ਦੋ ਸਾਲ ਪਹਿਲੋਂ ਦੀ ਸ਼ੂਟ ਹੋ ਚੁੱਕੀ ਸੀ ਫਿਲਮ।
ਜੀ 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 ਜੀ
ਦੋ ਸਾਲ ਪਹਿਲੋਂ ਜੇ ਮੇਰਾ ਸਫ਼ਰ ਸ਼ੁਰੂ ਹੀ ਹੋਇਆ ਸੀਗਾ, ਜਸਟ ਕਹਿ ਲਓ ਸੋਸ਼ਲ ਮੀਡੀਆ ਤੇ। ਮੈਨੂੰ ਇੱਕ ਕਾਲ ਆਂਦੀ ਆ, ਕਹਿੰਦੇ ਤੁਹਾਨੂੰ ਲੌਕ ਕਰਨਾ ਜੀ, ਆਪਣਾ ਆਡੀਸ਼ਨ ਭੇਜੋ। ਮੈਂ ਭੇਜਤਾ, ਮੈਂ ਨਾ ਵੀ ਕਰਤੀ ਕਿ ਮੈਂ ਨਹੀਂ ਕਰ ਪਾਵਾਂਗੀ, ਬਟ ਮੇਰੇ ਹਸਬੰਡ ਨੇ ਚੋਰੀ ਕਹਿਤਾ ਮੈਂ ਲੈ ਕੇ ਆਵਾਂਗਾ।
ਹੂੰ
ਮੈਂ ਕਿਹਾ ਇੰਨਾ ਕੁ ਸੀਨ ਆ, ਪਤਾ ਨਹੀਂ ਮੇਰਾ ਡਾਇਲੋਗ ਹੋਣਾ ਵੀ ਆ ਕਿ ਨਹੀਂ ਉਹਦੇ ਵਿੱਚ, ਤੇ ਤੁਸੀਂ ਐਵੇਂ ਹਾਂ ਕਰਤੀ, ਰਹਿਣ ਦੋ ਪਰਾਂ।
ਹੂੰ
ਮੈਂ ਸ਼ਾਈ ਬਹੁਤ ਆ, ਮੈਂ ਸੱਚੀ ਕਵਾਂ, ਮੈਂ ਜਾਣਾ ਇਸ ਕਰਕੇ ਨਹੀਂ ਚਾਹੁੰਦੀ ਬਹੁਤਾ ਫਿਲਮਾਂ ਦੇ ਵਿੱਚ, ਮੈਨੂੰ ਤਾਂ ਆਪਣੀ ਫੈਮਿਲੀ ਛੱਡ ਕੇ ਨਹੀਂ ਜਾਣਾ, ਮੇਰੇ ਬੱਚੇ, ਮੈਂ ਟਰੈਵਲਿੰਗ 'ਚ ਰਹਿ ਜਾਂਗੀ, ਏਦਾਂ ਰਹਿ ਜਾਂਗੀ। ਬਟ ਮੇਰੇ ਹਸਬੰਡ ਨੇ ਮੇਰੇ ਲਈ ਉਹ ਸਾਰਾ ਹੀ ਕੰਫਰਟ ਕਰਤਾ, ਮੈਂ ਖੜਾ ਤੇਰੇ ਨਾਲ, ਮੇਰੇ ਬੱਚੇ ਖੜੇ ਤੇਰੇ ਨਾਲ, ਅਸੀਂ ਚੱਲਾਂਗੇ ਤੇਰੇ ਨਾਲ।
ਹੂੰ
ਕਾਰ 'ਚ ਬਿਠਾਇਆ, ਮੈਂ ਰੋਂਦੀ ਗਈ ਆ ਕਿ ਇਹ ਸੀਨ ਹੈਗਾ ਨੀ, ਰੋਲ ਇੰਨਾ ਕੁ ਹੋਣਾ, ਮੈਨੂੰ ਲੈ ਚੱਲੇ ਰੋਲ ਇੰਨਾ। ਕਹਿੰਦੇ ਗੱਲ ਛੋਟੇ ਵੱਡੇ ਦੀ ਨਹੀਂ ਆ, ਗੱਲ ਰੋਲ ਦੀ ਨਹੀਂ ਆ, ਗੱਲ ਇਹ ਕਿ ਤੂੰ ਕੁਝ ਸਿੱਖਣ ਚੱਲੀ ਹੈ, ਆਪਣੇ ਆਪਣੇ ਸਫ਼ਰ ਦੀ ਸ਼ੁਰੂਆਤ ਕਰਨ ਚੱਲੀ।
ਹੂੰ ਹਾਂ, ਇੱਕ ਪ੍ਰੋਜੈਕਟ 'ਚ ਆ।
ਜਿਵੇਂ ਸੋਸ਼ਲ ਮੀਡੀਆ ਦਾ ਕੀਤਾ ਨਾ, ਇਦਾਂ ਇਹ ਵੀ ਕਰ, ਖੁਸ਼ ਹੋ ਕੇ ਕਰ।
ਹੂੰ
ਔਰ ਮੈਨੂੰ ਉੱਥੇ ਜਾ ਕੇ ਸੱਚੀ ਕਵਾਂ, ਜੋ ਮੇਰੇ ਹਸਬੰਡ ਦੀ ਵਰਡਿੰਗ ਸੀ, ਸੀਨ ਭਾਵੇਂ ਛੋਟਾ ਸੀ ਦਿਲਜੀਤ ਭਾਜੀ ਨਾਲ, ਪਰ ਦਿਲਜੀਤ ਦੋਸਾਂਝ ਭਾਜੀ ਤੋਂ ਜੋ ਸਿੱਖਣ ਦਾ ਮੌਕਾ ਮਿਲਿਆ ਹੈ, ਜੋ ਉਹਨਾਂ ਦਾ ਔਰਾ ਸੀ, ਜੋ ਇੱਕ ਔਰਾ ਚੋਂ ਰਹਿੰਦੇ ਨੇ, ਹਮੇਸ਼ਾ ਕਨੈਕਟਡ ਰਹਿੰਦੇ ਨੇ ਪਰਮਾਤਮਾ ਦੇ ਨਾਲ, ਔਰ while I entering into that aura ਮੈਂ ਮਹਿਸੂਸ ਕਰ ਸਕਦੀ ਹਾਂ, ਉਹ ਇੱਕੀ ਦੇ ਵਿੱਚ ਮੈਂ ਉਹਨਾਂ ਤੋਂ ਸਿੱਖ ਕੇ ਆਈ ਕਿ ਆਪਣੇ ਆਪ ਨੂੰ ਕਨੈਕਟ ਕਰਕੇ ਰੱਖੋ ਪਰਮਾਤਮਾ ਦੇ ਨਾਲ, ਠੀਕ ਹੈ। ਦੂਸਰੀ ਗੱਲ, ਆਪਣਾ ਸਫ਼ਰ ਕਰਦੇ ਜਾਓ, ਅਚੀਵ ਕਰਦੇ ਜਾਓ, ਡਰਨ ਦੀ ਕੋਈ ਲੋੜ ਨਹੀਂ, ਅੱਗੇ ਵਧਦੇ ਜਾਓ।
ਹੂੰ ਬਿਲਕੁਲ ਜੀ। ਇੱਕ ਮੈਮ ਫੀਲ ਕਰਦੇ ਹੋ ਵੀ ਅੱਜ ਕੱਲ ਨਾ ਆਰਟਿਸਟ ਤੁਸੀਂ ਜਿੱਡੇ ਵੱਡੇ ਮਰਜ਼ੀ ਹੋਵੋ, ਪਰ ਜੇ ਤੁਹਾਡੇ ਇੰਸਟਾ ਤੇ ਸੋਸ਼ਲ ਮੀਡੀਆ ਤੇ ਫੋਲੋਵਰ ਹੈ ਨਹੀਂ ਤਾਂ ਤੁਹਾਨੂੰ ਆਰਟਿਸਟ ਨਹੀਂ ਮੰਨਿਆ ਜਾਂਦਾ। ਫਿਲਮ ਇੰਡਸਟਰੀ 'ਚ ਵੀ ਹੈ ਇਹ, ਇਹ ਇਹਨੂੰ ਕਿਵੇਂ ਦੇਖਦੇ ਇਸ ਪੱਖ ਨੂੰ?
ਦੇਖੋ, ਮੈਂ ਇਹ ਚੀਜ਼ਾਂ ਆਪਣੇ ਨਾਲ ਹੁੰਦੀਆਂ ਵੇਖੀਆਂ।
ਹੂੰ
ਜਿਹੜੇ ਲੋਕ ਮੇਰੇ ਨਾਲ ਸੀਗੇ, I think ਦੋ ਹਜ਼ਾਰ ਬਾਰਾਂ, ਤੇਰਾਂ, ਗਿਆਰਾਂ ਦੇ ਵਿੱਚ, ਅੱਠ ਨੌਂ ਦੇ ਵਿੱਚ ਮੇਰੇ ਨਾਲ ਸੀਗੇ, ਹਨਾ। ਉਦੋਂ ਛੱਡਿਆ ਉਹਨਾਂ ਨੂੰ, ਮੈਂ ਆਪਣੀ ਜ਼ਿੰਮੇਵਾਰੀਆਂ 'ਚ ਪੈ ਗਈ, ਵਿਆਹ 'ਚ ਪੈ ਗਈ, ਬੱਚਿਆਂ ਦੇ ਵਿੱਚ, ਫੈਮਿਲੀ 'ਚ, ਜੌਬ ਦੇ ਵਿੱਚ ਆ ਗਈ, ਹਨਾ, ਤੇ ਕਿਤੇ ਨਾ ਕਿਤੇ ਸਾਡਾ ਕਨੈਕਸ਼ਨ ਟੁੱਟ ਗਿਆ।
ਹੂੰ
ਜਦੋਂ ਮੈਂ ਸੋਸ਼ਲ ਮੀਡੀਆ ਤੇ ਆਈ, ਜਦੋਂ ਮੈਂ ਮੇਰੀਆਂ ਰੀਲਸ ਵਾਇਰਲ ਹੋਣੀਆਂ ਸਟਾਰਟ ਹੋਈਆਂ, ਮੇਰਾ ਕੰਟੈਂਟ ਬਣਨਾ ਸ਼ੁਰੂ ਹੋਇਆ। ਮੈਂ ਇੱਥੇ ਇੱਕ ਛੋਟਾ ਜਿਹਾ ਹੋਰ ਜ਼ਿਕਰ ਕਰਾਂਗੀ, ਮੇਰੇ ਜਿਹੜਾ ਕੰਟੈਂਟ ਕ੍ਰੀਏਟ ਕੀਤਾ ਜਾਂਦਾ ਉਹ ਮੇਰੇ ਹਸਬੰਡ ਵੱਲੋਂ ਹੀ ਕੀਤਾ ਜਾਂਦਾ, ਹਾਲਾਂਕਿ ਉਹ ਖੁਦ ਕੈਮਰੇ ਤੇ ਨਹੀਂ ਆਉਂਦੇ।
ਕੀ ਬਾਤ ਹੈ। I T engineer ਬੰਦਾ ਕੰਟੈਂਟ ਲਿਖਦਾ।
ਹਾਂ, ਯੈਸ ਯੈਸ, ਔਰ ਫੈਮਿਲੀ ਹੀ ਮੇਰੀ ਮੇਰੇ ਨਾਲ ਇਨਵੋਲਵ ਹੋ ਜਾਂਦੀ ਹੈ ਸਾਰੀ, ਹਨਾ। ਤੇ ਦੂਸਰੀ ਗੱਲ, ਤੁਸੀਂ ਫਾਲੋਅਰ ਦੀ ਗੱਲ ਕਰਦੇ ਪਏ ਹੋ, ਅੱਜ ਉਸ ਮੁਕਾਮ ਤੇ ਆ ਕੇ ਜਦੋਂ ਮੈਨੂੰ ਉਹਨਾਂ ਪਰਸਨਸ ਤੇ ਕਾਲ ਆਉਂਦੇ ਆ ਨਾ ਕਿ ਸਾਨੂੰ ਤੁਹਾਡਾ ਕੰਟੈਂਟ ਬੜਾ ਪਸੰਦ ਆਂਦਾ ਪਿਆ ਹੈ, ਤੇ ਤੁਸੀਂ ਦੱਸੋ ਕਿ ਉਸ ਟਾਈਮ ਚਿਹਰੇ ਤੇ ਆਪਣੇ ਆਪ ਮੁਸਕਾਨ ਆ ਜਾਂਦੀ ਹੈ।
ਹੂੰ ਹੂੰ
ਇਹ ਉਹੀ ਲੋਕ ਆ ਜਿਨ੍ਹਾਂ ਨੂੰ ਬਾਰਾਂ ਸਾਲ ਹੋ ਗਏ ਆ, ਸ਼ਾਇਦ ਮੇਰੀ ਯਾਦ ਵੀ ਨਹੀਂ ਆਈ ਹੋਣੀ, ਤੇ ਇੱਕਦਮ ਜਦੋਂ ਮੇਰਾ ਕੰਟੈਂਟ ਵੇਖਿਆ ਜਾਂ ਮੈਨੂੰ ਸੋਸ਼ਲ ਮੀਡੀਆ ਤੇ ਦੇਖਿਆ ਜਾਂ ਵਾਇਰਲ ਹੁੰਦੇ ਦੇਖਿਆ, ਤੇਰੀਆਂ ਤੇ ਰੀਲਸ ਹੀ ਬੜੀਆਂ ਵਾਇਰਲ ਹੋ ਰਹੀਆਂ, ਤੂੰ ਤੇ ਬੜੀ ਫੇਮਸ ਹੋ ਗਈ ਹੈ ਸੋਸ਼ਲ ਮੀਡੀਆ ਤੇ।
ਬਿਲਕੁਲ। ਹੂੰ
ਔਰ ਕੁਝ ਲੋਕ ਇਹੋ ਜਿਹੇ ਵੀ ਜਿਨ੍ਹਾਂ ਨੇ ਸ਼ਾਇਦ ਮੈਨੂੰ, ਮੈਂ ਕਹਿੰਦੀ ਸੀ ਕਿ ਇਹ ਮੈਨੂੰ ਕਦੋਂ ਬੁਲਾਉਣਗੇ, ਤੇ ਜਦੋਂ ਜਦੋਂ ਆਪਣਾ ਥੋੜਾ ਜਿਹਾ ਫਾਲੋਅਰਸ ਵਧਣੇ ਸ਼ੁਰੂ ਹੋ ਗਏ, ਉਹਨਾਂ ਲੋਕਾਂ ਦੇ ਵੀ ਫੋਨ ਆਣੇ ਸ਼ੁਰੂ ਹੋ ਗਏ।
ਹੂੰ
ਬਟ ਮੈਂ ਉਸ ਚੀਜ਼ ਨੂੰ ਪੋਜ਼ਿਟਿਵ ਹੀ ਲਿਆ ਕਿ ਸ਼ਾਇਦ ਇਹ ਸਭ ਕੁਝ ਇਦਾਂ ਹੀ ਹੋਣਾ ਸੀਗਾ।
ਹੂੰ ਬਿਲਕੁਲ। ਹੂੰ
ਤੇ ਚੰਗਾ ਲੱਗਦਾ ਹੁਣ ਜਦੋਂ ਕਿਤੇ ਜਾਈਦਾ ਵਾ ਨਾ, ਤੇ ਜਦੋਂ ਅੱਠ ਦਸ ਜਾਣੇ ਲਾਗੇ ਆ ਕੇ ਖਲੋ ਜਾਂਦੇ ਤੇ ਕਹਿੰਦੇ ਕਿ ਫੋਟੋ ਕਰਾਉਣੀ ਆ, ਤੇ ਮੈਨੂੰ ਬਹੁਤ ਚੰਗਾ ਲੱਗਦਾ, ਬੜਾ ਵਧੀਆ ਲੱਗਦਾ।
ਹਾਂ, ਬਿਲਕੁਲ। ਅਸਲ 'ਚ ਥੀਏਟਰ ਕਰਦੇ ਸਮੇਂ ਚਾਅ ਹੁੰਦਾ ਸੀ ਵੀ ਸਾਡੇ ਨਾਲ ਵੀ ਫੋਟੋ ਕਰਾਊਗਾ, ਕਿਉਂਕਿ ਉਹ ਜਿਹੜਾ ਸਮਾਂ ਸੀ ਜਦੋਂ ਤੁਸੀਂ ਥੀਏਟਰ ਕਰਦੇ ਸੀ, ਉਦੋਂ ਇੱਕ ਆਰਟਿਸਟ ਨੂੰ ਵੱਡੇ ਨੂੰ ਸਿਨੇਮਾ ਸਕਰੀਨ ਤੇ ਦੇਖਣਾ ਉਹ ਇੱਕ ਬਹੁਤ, ਅੱਜ ਕੱਲ ਚਾਹੇ ਇੰਸਟਾਗ੍ਰਾਮ ਨੇ ਸ਼ਾਇਦ ਇਹ ਕੀਮਤ ਬਹੁਤ ਬਹੁਤ ਘਟਾ ਦਿੱਤੀ, ਆਰਟਿਸਟ ਦੀ ਕਦਰ ਘਟਾ ਦਿੱਤੀ ਇੰਸਟਾਗ੍ਰਾਮ ਨੇ, ਪਰ ਜਿਹੜੀ ਪਹਿਲਾਂ ਸੀ ਉਹ ਕਦਰ ਬਾਕਮਾਲ ਸੀ।
ਹਾਂ ਹਾਂ, ਬਹੁਤ ਘਟਾ ਬਾ ਕਮਾਲ ਸੀ। ਔਰ ਜਿਹੜਾ ਮੈਂ ਮੇਰੇ ਕੰਟੈਂਟ ਹੁੰਦੇ ਜ਼ਿਆਦਾਤਰ ਹੁੰਦੇ ਥੀਏਟ੍ਰਿਕਲ, ਔਰ ਮੈਨੂੰ ਜੋ ਸੁਣਨ ਲਈ ਮਿਲਦਾ ਆਪਣੇ ਗੁਰੂਆਂ ਤੋਂ ਸੁਣਨ ਲਈ ਮਿਲਦਾ ਕਿ ਤੁਸੀਂ ਥੀਏਟਰ ਨੂੰ ਨਾ ਜਿਹੜਾ ਬੇਟਾ ਜਿਸ ਲੈਵਲ ਤੇ ਸੋਸ਼ਲ ਮੀਡੀਆ ਤੇ ਲੈ ਆਏ ਹੋ ਨਾ, ਹੈਟਸ ਆਫ ਟੂ you, ਬੜੇ ਵਧੀਆ ਤਰੀਕੇ ਨਾਲ ਤੁਸੀਂ ਥੀਏਟਰ, ਪਤਾ ਲੱਗਦਾ ਕਿ ਥੀਏਟਰ ਹੁੰਦਾ ਪਿਆ ਤੁਹਾਡੀਆਂ ਰੀਲਸ ਦੇ ਵਿੱਚ, ਤੁਹਾਡੀ ਐਕਟਿੰਗ ਚੋਂ ਪਤਾ ਲੱਗਦਾ ਕਿ ਇਹ ਕੁੜੀ ਮੰਨੀ ਪਰਮੰਨੀ ਆ ਔਰ ਥੀਏਟਰ ਦੀ ਬੱਚੀ ਆ।
ਹੂੰ ਹਾਂ, ਤੁਹਾਡੀ ਐਕਟਿੰਗ ਚੋਂ ਝਲਕਦੀ ਹੈ ਜੀ। ਹੂੰ ਇਹ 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 ਜਿਹੜਾ ਤੁਸੀਂ ਰਿਐਕਸ਼ਨ ਕਰਦੇ ਹੋ, ਜਿੱਦਾਂ ਤੁਹਾਡੀਆਂ ਅੱਖਾਂ ਦਾ ਹੁੰਦਾ, ਫੇਸ ਦਾ ਹੁੰਦਾ, ਇਹ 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 ਸਕ੍ਰਿਪਟ ਕੌਣ ਦਿੰਦਾ ਹੈ? ਤੁਹਾਡੇ ਹਸਬੈਂਡ ਹੀ ਦਿੰਦੇ ਕਿ ਇਸ ਤਰ੍ਹਾਂ ਕਰਨਾ?
ਨਹੀਂ, ਐਕਟ ਤੇ ਮੇਰਾ ਹੁੰਦਾ ਵਾ, ਜਿਹੜੇ ਵਿੱਚ ਕੁਝ ਫਲੇਵਰਸ ਆ ਜਿਵੇਂ ਮੈਂ ਆਪਣੇ ਪਾ ਲੈਂਦੀ ਆ ਤੇ ਕੁਝ ਮੇਰਾ ਬੇਟਾ ਪਾਉਂਦਾ ਕਿ ਮੰਮਾ ਇਦਾਂ ਕਰ ਦਿਓ।
ਹਾਂ।
ਜਦੋਂ ਵੀਡੀਓ ਸ਼ੂਟ ਹੋਣਾ ਹੁੰਦਾ, ਮੈਂ ਇਹਨਾਂ ਨੂੰ ਦੱਸਿਆ ਨਹੀਂ ਹੁੰਦਾ ਕਿ ਅਸੀਂ ਇਦਾਂ ਕੁਝ ਕਰਾਂਗੇ।
ਹੂੰ
ਜਿੱਦਾਂ ਮੇਰਾ ਬੇਟਾ ਕੁਝ ਨਾ ਕੁਝ ਬਾ ਕਮਾਲ ਜਿਹਾ ਕਰ ਦਿੰਦਾ ਵਾ, ਉਹ ਇਹਨਾਂ ਨੂੰ ਦੱਸਿਆ ਨਹੀਂ ਹੁੰਦਾ।
ਹਾਂ, ਉਹਨੂੰ ਕਾਪੀ
ਤੇ ਜਦੋਂ ਸ਼ੂਟ ਹੁੰਦਾ ਕਹਿੰਦੇ ਤੈਨੂੰ ਇਹ ਕਰਨ ਦੀ ਕੀ ਲੋੜ ਸੀ? ਕਹਿੰਦਾ ਪਾਪਾ ਨਹੀਂ, ਹੁੱਕ ਲਾਣੀ ਪੈਂਦੀ ਜੇ, ਦਸ ਸੈਕਿੰਡ ਦੀ ਹੁੱਕ ਲਾਣੀ ਪੈਂਦੀ ਜੇ, ਇਹ ਕਰਨਾ ਬਹੁਤ ਜ਼ਰੂਰੀ ਹੈਗਾ।
ਜੀ।
ਤੇ ਇਹ ਚੀਜ਼ਾਂ ਮੈਨੂੰ ਬੜਾ ਅੱਛਾ ਲੱਗਦਾ ਜੀ ਹੁਣ। ਔਰ ਇਹ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸਾਂ, ਮੇਰੇ ਵਾਸਤੇ ਮੈਨੂੰ ਕਿੱਥੋਂ ਇੰਪਾਵਰਮੈਂਟ ਮਿਲਦੀ ਆ। ਕਈ ਵਾਰੀ ਦਿਲ ਵੀ ਕਰਦਾ ਨਾ, ਜਿੱਦਾਂ ਬੰਦਾ ਕਹਿੰਦਾ ਮੈਂ ਨਹੀਂ ਕਰਨਾ, ਮੇਰਾ ਅੱਜ ਦਿਲ ਨਹੀਂ ਕਰਦਾ ਪਿਆ, ਪਰ ਮੈਨੂੰ ਉਹਨਾਂ ਲੋਕਾਂ ਤੇ ਹੁੰਦਾ ਕਿ ਜਿੰਨਾ ਜਿਹੜੇ ਮੇਰੀ ਵੇਟ ਕਰਦੇ ਪਏ ਵੀਡੀਓ ਦੀ, ਔਰ ਜਿਹੜੇ ਲੋਕ ਮੈਨੂੰ ਮੈਸੇਜ ਕਰਦੇ ਏਡੇ ਏਡੇ ਵੱਡੇ ਐਸੇ ਕਿ ਅਸੀਂ ਬਹੁਤ ਡਿਪਰੈਸ਼ਨ 'ਚ ਸੀ, ਬੜੇ ਐਂਗਜ਼ਾਇਟੀ 'ਚ ਸੀ, ਜਾਂ ਅਸੀਂ ਬੈੱਡ ਤੇ ਆ ਤੇ ਜਾਂ ਇਦਾਂ ਆ, ਪਰ ਜਦੋਂ ਦੀਆਂ ਤੁਹਾਡੀਆਂ ਵੀਡੀਓ ਦੇਖਣੀਆਂ ਸ਼ੁਰੂ ਕੀਤੀਆਂ ਨਾ, ਇੱਕ ਅਲੱਗ ਪੋਜ਼ਿਟਿਵਿਟੀ ਔਰ ਖੁਸ਼ੀ ਆਉਣੀ ਸ਼ੁਰੂ ਹੋ ਗਈ ਆ।
ਹੂੰ ਹੂੰ
ਤੇ ਮੈਨੂੰ ਉਹ ਚੀਜ਼ਾਂ ਹੁੰਦੀਆਂ ਕਿ ਯਾਰ ਉਹ ਲੋਕ ਵੇਟ ਕਰਦੇ ਹੋਣੇ ਮੇਰੀ ਵੀਡੀਓ ਦੀ।
ਹੂੰ
ਮਨਦੀਪ, ਛੱਡ ਆਪਣਾ ਸਾਰਾ ਕੁਝ, ਕੁਛ ਨਹੀਂ ਹੋਇਆ ਤੈਨੂੰ, ਤੂੰ ਉਹਨਾਂ ਲੋਕਾਂ ਦੇ ਚਿਹਰੇ ਤੇ ਮੁਸਕਾਨ ਲੈ ਕੇ ਆਉਣੀ ਹੈ। That is very important nowadays.
ਹੂੰ
ਕੀ ਪਤਾ ਕਿਹਦੀ ਬਲੇਸਿੰਗ ਤੈਨੂੰ ਲੱਗ ਨਹੀਂ ਜਾਣੀ।
ਬਿਲਕੁਲ ਬਿਲਕੁਲ।
ਔਰ ਇਹੀ ਚੀਜ਼ ਜਿਹੜੀ ਹੈ ਨਾ, ਮੈਨੂੰ ਬਾਰ-ਬਾਰ ਸੋਸ਼ਲ ਮੀਡੀਆ ਤੇ ਲੈ ਆਉਂਦੀ। ਕਈ ਵਾਰੀ ਤੇ ਮੇਰਾ ਦਿਲ ਵੀ ਕਰਦਾ ਹੁੰਦਾ ਕਿ ਹੁਣ ਮੈਂ ਬੈਕ ਆਫ ਕਰਦਾ, ਬਸ ਕਰਾਂ, ਪਰ ਨਾ, ਉਹ ਸਾਰੇ ਲੋਕ ਜਿਹੜੇ ਮੇਰੇ ਨਾਲ ਜੁੜੇ ਆ, ਜਾਂ ਮੈਂ ਸਕੂਲ ਜਾਂਦੀ ਆ ਜਾਂ ਮੈਂ ਮਿਲਦੀ ਗਲੀ ਗੁਆਂਢ ਚ ਮਿਲਦੀ ਆ, ਕਹਿੰਦੇ ਤੇਰੀ ਉਹ ਵਾਲੀ ਰੀਲ ਬੜੀ ਵਧੀਆ ਸੀ, ਤੇਰੀ ਉਹ ਵਾਲੀ ਰੀਲ ਬੜੀ, ਉਹਨੂੰ ਮੈਂ ਵੀਹ ਵਾਰੀ ਵੇਖਿਆ, ਚਾਲੀ ਵਾਰੀ ਵੇਖਿਆ, ਹੱਸੀ ਜਾਓ ਹੱਸੀ ਜਾਓ।
ਹੂੰ
ਮੈਂ ਕਿਹਾ ਇਹੀ ਲਿਆਣਾ, ਜਿਹੜਾ ਹਾਸਾ ਲੋਪ ਹੋ ਗਿਆ ਨਾ, ਇਹੀ ਚੀਜ਼ ਮੈਂ ਦੁਬਾਰਾ ਲੈ ਕੇ ਆਣੀ ਆ, ਤੁਹਾਡੇ ਚਿਹਰਿਆਂ ਤੇ ਹਾਸੇ।
ਹੂੰ ਬਿਲਕੁਲ। ਇੱਕ ਇਹ ਵੀ ਕਹਿ ਸਕਦੇ ਕਿ ਜੋ ਤੁਹਾਡੇ ਹੱਕ ਦਾ ਸਮਾਂ ਨਾ, ਉਹ ਕੋਈ ਨਹੀਂ ਖੋ ਸਕਦਾ।
ਨਹੀਂ ਖੋ ਸਕਦਾ।
ਸ਼ਾਇਦ ਉਦੋਂ ਲੱਗਦਾ ਹੋਣਾ ਕਿ ਸਭ ਕੁਝ ਛੁੱਟ ਗਿਆ, ਪਰ ਸੋਚੇ ਨਹੀਂ ਹੋਣਾ ਕਿ ਇਦਾਂ ਵਾਪਸੀ ਹੋਊਗੀ।
ਜਦੋਂ ਮੈਂ ਫੈਮਿਲੀ ਵੇ ਤੇ ਸੀ ਨਾ ਬੇਟੇ ਦੇ ਨਾਲ, ਉਦੋਂ ਕਦੀ ਕਦੀ ਮਨ ਚ ਆਉਂਦਾ ਸੀ ਕਿ ਯਾਰ ਮੇਰੇ ਪਾਪਾ ਨਾ ਕਹਿ ਕੇ ਜਾਂਦੇ, ਜਿਹੜਾ ਜਿੱਦਾਂ ਤੂੰ ਬੱਚੇ ਨੂੰ ਪਾਲਦੀ ਪਈ ਆ, ਘਰ ਦਾ ਕੰਮ ਕਰਦੀ ਪਈ ਨਾ, ਇਹ ਇਹਦੀ ਵੀਡੀਓ ਬਣਾ ਕੇ ਪਾ ਦਿਆ ਕਰ, ਲੋਕੀ ਵੇਂਦੇ ਰਹਿੰਦੇ।
ਹੂੰ
ਦੋ ਹਜ਼ਾਰ ਤੇਰਾਂ ਚੌਦਾਂ ਦੀ ਗੱਲ ਕਰਦੀ ਪਈ ਆ।
ਜੀ।
ਮੈਂ ਕਿਹਾ ਡੈਡੀ ਇੱਥੇ ਨਿਆਣਾ ਸਾਂਭ ਲੈ ਇੰਨਾ ਹੀ ਬਹੁਤ ਆ, ਘਰ ਦੀਆਂ ਜ਼ਿੰਮੇਵਾਰੀਆਂ ਸਾਂਭ ਲੈ, ਰਾਤ ਦੇ ਗਿਆਰਾਂ ਗਿਆਰਾਂ ਵਜੇ ਤਾਂ ਭਾਂਡੇ ਹੀ ਨਹੀਂ ਮੁੱਕਣ ਡੇ ਮੇਰੇ, ਉਹ ਮੇਡ ਨਹੀਂ ਲਾਉਣ ਦੇਣ ਡੇ, ਤੁਸੀਂ ਕਹਿੰਦੇ ਰੀਲਾਂ ਪਾ ਲਾ, ਵੀਡੀਓ ਪਾ ਲਾ। ਉਦੋਂ ਮੇਰੇ ਪਾਪਾ YouTube ਦਾ ਕਹਿ ਕੇ ਗਏ ਸੀਗੇ ਦੋ ਹਜ਼ਾਰ ਤੇਰਾਂ ਦੇ ਵਿੱਚ।
ਹੂੰ
ਕਿੱਥੇ ਪਤਾ ਹੁੰਦਾ ਸੀ YouTube, ਇੱਥੇ ਭਾਂਡਿਆਂ ਚੋਂ ਨੀ ਦਿਮਾਗ ਬਾਹਰ ਨਿਕਲਣ ਡਿਆ, ਸਬਜ਼ੀ ਨੂੰ ਤੜਕੇ ਲੱਗੀ ਜਾਂਦੇ ਹੁੰਦੇ, ਅੱਜ ਆਹ ਬਣਾ ਲਿਆ ਈ, ਅੱਜ ਆਹ ਬਣਾ ਲਿਆ ਈ, ਭਾਂਡੇ ਚੰਗੀ ਤਰ੍ਹਾਂ ਨਹੀਂ ਮਾਂਜੇ, ਭਾਂਡੇ ਚੰਗੀ ਤਰ੍ਹਾਂ ਨਹੀਂ ਰੱਖੇ। ਮੈਂ ਕਿਹਾ ਇਹਨਾਂ ਚੀਜ਼ਾਂ ਚੋਂ ਨਿਕਲਾਂਗੀ ਤੇ ਮੈਂ YouTube ਬਾਰੇ ਸੋਚਾਂਗੀ। ਉਹ ਮੈਂ ਕਿਹਾ ਜਾਓ ਗੁਰੂ ਜੀ, ਤੁਸੀਂ ਵਿਆਹ ਕਰਨਾ ਸੀ, ਪੜ੍ਹਾਉਣਾ ਸੀ, ਟੀਚਰ ਬਣਾਉਣਾ ਸੀ, ਸਾਰਾ ਕੁਝ ਹੋ ਗਿਆ, ਸਭ ਨੂੰ ਦੱਸਤਾ ਨਾ, ਤੁਸੀਂ ਆਪਣੇ ਘਰ ਰਾਜੀ ਬਾਜੀ, ਮੈਨੂੰ ਆਪਣੇ ਘਰ ਰਾਜੀ ਬਾਜੀ ਰਹਿਣ ਦਿਓ, ਮੈਨੂੰ ਇਹ ਜ਼ਿੰਮੇਵਾਰੀ ਸਾਂਭ ਲੈਣ ਦਿਓ।
ਜੀ।
ਬਸ ਫਿਰ ਉਹ ਜ਼ਿੰਮੇਵਾਰੀ ਸਾਂਭਦੇ ਸਾਂਭਦੇ ਦੋ ਹਜ਼ਾਰ ਇੱਕੀ ਚ ਐਸਾ ਦੌਰ ਆਇਆ, ਅੱਜ ਉਹੀ ਮਦਰ ਇਨ ਲਾਅ ਨੇ, ਉਹੀ ਫਾਦਰ ਇਨ ਲਾਅ ਨੇ, ਸਾਰੇ ਇਕੱਠੇ ਹੋ ਜਾਂਦੇ ਆ ਆਪਾਂ ਤੇ ਕੰਟੈਂਟ ਕਹਿੰਦੇ ਆਹ ਬਣਾ ਅੱਜ, ਅੱਜ ਆਹ ਬਣਾ।
ਹੂੰ ਹੂੰ
ਪਹਿਲੋਂ ਮੇਰਾ ਕੰਟੈਂਟ ਬਣਦਾ ਰਿਹਾ ਵਾ ਦਸ ਸਾਲ, ਹੁਣ ਮੈਂ ਕੰਟੈਂਟ ਬਣਾਉਣੀ ਉਹਨਾਂ ਦੇ ਨਾਲ। ਇਹ ਐਕਸਪੀਰੀਅੰਸ ਵੇਖੋ ਐਵੇਂ ਨਹੀਂ ਇਕੱਠਾ ਹੋਇਆ।
ਅ,
ਤੇਰਾਂ ਤੋਂ ਲੈ ਕੇ ਇੱਕੀ ਦੇ ਵਿੱਚ ਪਹਿਲੋਂ ਮੈਂ ਚੰਗੇ ਭਾਂਡੇ ਮਾਂਜੇ ਆ, ਸਬਜ਼ੀਆਂ ਬਣਾਈਆਂ, ਸਾਰਿਆਂ ਦੀ ਤਸੱਲੀ ਕਰਵਾਈ ਆ, ਸਾਰਿਆਂ ਨੂੰ ਸਾਰੀ ਜਗ੍ਹਾ ਤੇ ਰੱਖਿਆ।
ਹੂੰ
ਤੇ ਉਹ ਉਦੋਂ ਦਾ ਦਿਮਾਗ ਹੁਣ ਚੱਲਣ ਲੱਗਾ ਵੀ ਏਦਾਂ ਵੀ ਹੁੰਦਾ ਜੀ, ਹੁਣ ਰੀਲਾਂ ਬਣਾਓ ਉਸ ਲਈ, ਹੁਣ ਵੀਡੀਓ ਬਣੇਗੀ।
ਹੂੰ ਬਿਲਕੁਲ। ਬਾਕੀ ਜਦੋਂ ਇਹ ਟ੍ਰੈਂਡ ਚੱਲ ਪਿਆ ਇੱਕ ਇੰਸਟਾਗ੍ਰਾਮ ਦਾ, ਫਿਰ ਬਹੁਤ ਜਣਿਆਂ ਦੀ ਐਕਟਿੰਗ ਬਾਹਰ ਆਈ ਆ ਜਿਹੜੀ ਛੁਪੀ ਪਈ ਸੀਗੀ।
ਉਹ ਮਤਲਬ ਨੈਚੁਰਲ ਚੀਜ਼ਾਂ ਹੋਣ ਲੱਗ ਪਈਆਂ ਨਾ, ਵੀ ਇਹ ਤਾਂ ਸਾਡੇ ਨਾਲ ਵੀ ਹੁੰਦਾ ਵਾ, ਸਾਡੇ ਨਾਲ ਵੀ ਇਹ ਚੀਜ਼ ਚੱਲਣ ਦੀ, ਘਰ ਘਰ ਕੀ ਕਹਾਣੀ, ਘਰ ਘਰ ਕੀ ਕਹਾਣੀ।
ਹਾਂ ਜੀ। ਮੈਮ, ਮੇਰਾ ਨਾ ਦਿਲ ਕਰਦਾ ਗੱਲਾਂ ਕੁਝ ਵੀ ਨਹੀਂ ਹੋਈਆਂ, ਹੋਰ ਕਰਨੀਆਂ ਸੀ, ਪਰ ਹੁਣ ਲਾਈਟ ਤੇ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹਨਾ।
ਇਜਾਜ਼ਤ ਨਹੀਂ ਦੇ ਰਿਹਾ।
ਤੇ ਮੈਂ ਚਾਹਾਂਗਾ ਕਿ ਮੈਂ ਇੱਕ ਵਾਰ ਤੁਹਾਡੇ ਨਾਲ ਫਿਰ ਖੁੱਲੀਆਂ ਗੱਲਾਂ ਜ਼ਰੂਰ ਕਰਾਂਗਾ, ਇੱਕ ਇੰਟਰਵਿਊ ਹੋਰ ਕਰਾਂਗੇ।
ਬਿਲਕੁਲ ਜੀ, ਮੇਰੇ ਵੱਲੋਂ ਇਜਾਜ਼ਤ ਹੈ।
ਅੱਜ ਦੀ ਇੰਟਰਵਿਊ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ।
ਠੀਕ ਹੈ ਜੀ।
ਤੁਸੀਂ ਸਮਾਂ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰੀਕੇ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਨਾ। ਜੁੜੇ ਰਹੋ Safar Television ਨਾਲ। ਇਦਾਂ ਦੀਆਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਸ਼ਖਸ ਦੇ ਨਾਲ। ਸਤਿ ਸ਼੍ਰੀ ਅਕਾਲ।